10 ਮਿੰਟ ਚ ਆ ਗਈ, ਆ ਗਈ, ਆ ਗਈ ਬਸ ਆ ਗਈ। ਬਣਾ Malkeet Bai ਵੀਡੀਓ।
ਲਓ ਬਈ ਕਰਾਹ ਚੱਲਦਾ ਇੱਧਰ, ਗੁਰਿੰਦਰ ਗੇੜਾ ਮਾਰਨ ਆਇਆ ਮੇਰੇ ਨਾਲ, ਹਨਾ ਗੁਰਿੰਦਰ?
ਹਾਂ।
ਕਿਆ ਹਾਲ ਹੈ? ਸਤਿ ਸ਼੍ਰੀ ਅਕਾਲ ਬੁਲਾ ਦੇ ਪਹਿਲਾਂ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਆ?
ਠੀਕ ਆ।
ਵਧੀਆ ਚੱਲਦਾ ਕਰਾਹ ਹੈ? ਕੋਈ ਕਮੀ ਪੇਸ਼ੀ ਤਾਂ ਨਹੀਂ? ਚੱਲ ਫਿਰ ਦੇਖ ਉਧਰ ਨੂੰ ਚੱਲ, ਪਾਪਾ ਨਾਲ ਵੱਲ ਨੂੰ ਚੱਲੀਏ। ਇੱਧਰ ਸਾਈਡ ਹੋ ਕੇ ਇਸ਼ਾਰਾ ਦੇਈ ਜਾਏ ਕਰ, ਅਜੇ ਨਾ ਇਸ਼ਾਰਾ ਦੇਈ ਜਾਏ ਕਰ। ਜਾਂ ਨਾ ਇੱਧਰ ਆਉਂਦਾ ਏ, ਇੱਧਰ ਵੀ ਆਉਣਾ ਏ, ਜਾਂ ਕਰਾਹ ਜ਼ਿਆਦਾ ਭਰ ਜਾਂਦਾ ਥੋੜਾ ਇਸ਼ਾਰਾ ਐ ਦੇਖ, ਐ ਮਾਰ ਦੇ ਕਰ। ਇੱਧਰ ਆ ਕੇ ਵੀ ਦੇਈ ਜਾਏਗਾ, ਮਾੜਾ ਜਿਹਾ ਗੂਲਾ ਨਿਕਲ ਗਿਆ ਜਦੋਂ ਮਿੱਟੀ ਛੱਡ ਹੋ ਜਾਂਦੀ ਆ ਫਿਰ। ਚੱਲ ਬਹੁਤ ਕੱਖ ਆ, ਕੱਖ ਵੀ ਬਹੁਤ ਆ ਬਈ। ਅੱਜ ਲੇਜ਼ਰ ਵੀ ਨਹੀਂ ਹੋਇਆ ਤੇ ਖਰਾਬ ਵੀ ਬਹੁਤ ਆ ਖੇਤ। ਬਾਕੀ ਉੱਧਰ ਵੀ ਜਾਣਾ ਗੁਰਮੁਖ ਬਾਈ ਦੇ ਘਰ, ਖੇਤ ਕਰਕੇ ਆਉਣਾ। ਸਵੇਰੇ ਗਏ ਤੇ ਉਹਦੇ ਵੀ ਕੱਖ ਕਰਕੇ ਛੱਡ ਜਾਂਦਾ ਉਹ ਬਾਹ ਹੁੰਦਾ ਹੁਣ ਦੋ ਤਿੰਨ ਵਾਰੀ ਬਾਹ ਤਾ ਉਹਨੇ। ਉਰੇ ਆ ਬਾਈ ਗੁਰਿੰਦਰ ਔਰ ਮੈਂ ਘੋੜੀ ਲਿਆਉਣੀ ਇੱਕ, ਆਪਾਂ ਨੇ ਘੋੜੀ ਲੈਣੀ ਆ ਨਾ ਇੱਕ, ਉਹਦਾ ਨਾਂ ਕਿਆ ਰੱਖਣਾ ਹੈ?
ਹਾਂ। ਸ਼ਾਬਾ।
ਸ਼ਹਿਬਾ। ਫਿਰ ਉਹਦੇ 'ਤੇ ਤੂੰ ਬਹਿ ਜੇ ਕਰੀ, ਮੈਂ ਹੀਰੇ 'ਤੇ ਬਹਿ ਜੇ ਕਰੂੰਗਾ।
ਹਾਂ।
ਠੀਕ ਆ ਫਿਰ?
ਹਾਂ।
ਚੱਲ ਫਿਰ ਲਿਆਉਣੇ ਆਪਾਂ, ਚੱਲ ਚੱਲੀਏ।
ਹਾਂਜੀ।
ਅੱਧਾ ਖੜੇ ਹੋਇਆ ਪਿਆ, ਕਹਿੰਦਾ ਘੋੜੀ ਲੈਣੀ ਆਪਾਂ ਨੇ ਚਾਚੂ। ਨਾ ਸਾਹਿਬਾ ਸੋਚੀ ਬੈਠਾ। ਹਾਂ ਜੀ, ਚੱਲ ਰਿਹਾ ਕੰਮ।
ਹੋਰ।
ਉਹ ਬੱਲੇ, ਪਾਣੀ ਬਾਈ ਮਾਲਾ ਤੇ ਆਇਆ ਇਹ?
ਮਾਲਾ ਤੇ ਆਇਆ ਜੀ ਇਹ।
ਮਾਲਾ ਤੇ ਆਇਆ। ਉੱਥੇ ਚੋਂਦਾ ਫੇਰ ਸਾਡੇ ਖੇਤ ਕੋਲ ਨੂੰ।
ਮਾੜਾ ਮੋਟਰ ਹੁਣ ਲੀਕਿੰਗ ਹੋਣੀ ਆ, ਉਹ ਲਿਆਉਣਾ ਉਹਨੇ ਠੀਕ ਕਰਨਾ ਹੁਣ।
ਉਹ ਨਲਾ ਨਾ ਦਈ, ਉਹ ਰਹਿਣ ਦੇ, ਲਵੇੜ ਨਾ ਦਈ ਹੁਣ।
ਹੁਣ ਸੈੱਟ ਹੈ ਕੰਮ ਹੁਣ।
ਮਸੀ ਦਾ ਨਹਾਤਾ ਧੋਤਾ,
ਕੁਛ ਨਹੀਂ ਹੁੰਦਾ ਬੜਾ
ਨਹਾਤਾ ਵੀ ਨਹੀਂ।
ਨਹੀਂ ਨਹਾਤਾ ਹੈਗਾ।
ਨਹਾਉਣਾ ਹੈ।
ਹੋਰ
ਹਾਂ,
ਹੋਰ
ਇਹਦੇ ਖੁੰਝੇ ਲੈ ਦੇ ਇੰਨੇ ਨੂੰ।
ਨਲਾਉਣਾ ਹੈ ਅੱਜ।
ਉਹ ਹੇਠਾਂ ਲੈਣੇ ਆ ਉਹਨੇ।
ਉਹ ਆਹ ਲੈ ਦੇ ਤੂੰ, ਉਹਦਾ ਤੇਰਾ ਦਬਾ ਕੇ ਵੱਜਣਾ। ਅੱਜ ਕੱਖ ਮੈਂ ਚੱਲਦਾ ਸਵੇਰ ਦਾ ਅੱਜ ਇਹ।
ਇੱਕ ਵਾਰ ਬਾਕੇ ਆਹ ਲੋਟ ਦੀ ਵੱਜ ਕੇ ਸਾਰਾ ਚੱਕ ਲੈਣਾ ਜੀ। ਕੋਕ ਵਧੀ ਵੀ ਆ।
ਇਹਦੇ ਲੈ ਦੇ ਇੰਨੇ ਨੂੰ।
ਆਏ ਨਾ ਕਰ,
ਦੇਖੀ।
ਗੁੱਸਾ ਹੀ ਕਰ ਗਿਆ ਬਾਈ।
ਇਹ ਕੰਮ ਬਹੁਤ ਨਿਕਲਦਾ ਟਰੈਕਟਰ
ਭਾਈ ਖੇਤੀ ਬਹੁਤ ਕਰਦਾ, ਇੰਨੀ ਆਪਣੀ ਨਹੀਂ ਕਰਦੇ, ਆਪਣੀ ਟਰੈਕਟਰ ਨਹੀਂ ਖੇਤੀ ਕਰਦੇ।
ਬਦਲਦੇ ਨਹੀਂ ਟਰੈਕਟਰ, ਉਹੀ ਟਰੈਕਟਰ ਆ ਹਨਾ।
ਹਾਂ, ਕੰਮੇ ਬਹੁਤ ਹੁੰਦਾ ਕਹਿੰਦੇ ਸਾਨੂੰ, ਕਰਮ ਵਾਲਾ ਟਰੈਕਟਰ ਆ, ਟਰੈਕਟਰ ਵੀ ਕਰਮ
ਡਰਦਾ ਦੂਰਦਾ ਵੀ ਨਹੀਂ ਹੈਗਾ, ਵਧੀਆ ਕੰਮ
ਆਉਣਾ
ਵਾਲਾ।
ਲੈਂਦੇ ਆ।
ਗਿਆ ਹੋਰ ਉਹਨਾਂ ਖੁੱਲ੍ਹਾ ਪਿਆ ਪੂਰਾ ਇਹਨਾਂ।
ਹਾਂ, ਕਿਹੜੀ ਚੀਜ਼ ਆ ਜਿਹਦੇ ਬਣਾ ਚੱਲਿਆ ਹੋਵੇ।
ਹੋ ਹੋਰ ਇੱਧਰ ਹੋ ਜਾ।
ਉਹ ਲੱਗਿਆ ਵਾ ਗੱਪਾਂ ਲਾਉਣ ਉਧਰ।
ਠੀਕ ਹੈ। ਹਾਂ ਬਈ,
ਕੱਖਾਂ ਵਾਲਾ ਖੇਤ ਤੰਗ ਕਰਦਾ,
ਮਗਾ ਤਾਂ ਕੱਖਾਂ ਵਾਲੇ ਵਿੱਚ ਚੱਲਦਾ, ਕੱਖ ਖਰਾਬ ਕਰਦਾ।
ਬਹੁਤ ਖਰਾਬ ਕਰਦਾ।
ਉਹਦੇ ਜੜਾਂ ਦੀਆਂ ਬੂਟਿਆਂ ਦੀਆਂ ਉੱਥੇ ਵੀ ਬਹੁਤ ਟਾਈਮ ਲੱਗਿਆ ਸਾਲਾ।
ਕਿਹਦੇ?
ਖੇਤਾਂ ਤੇ ਲਈ ਨਾ ਇੱਧਰ ਹਰਿਆਈ ਮਰਾਈ ਪਈ ਆ।
ਉਹ ਫਸੀ ਜਾਂਦਾ ਫਿਰ ਵਿੱਚ ਬੂਟਾ।
ਹੈਂ? ਹਾਂ,
ਬੂਟੇ ਤਾਂ ਜੜ ਗਏ।
ਡੱਕਾ ਖੜ ਦੋ ਦੋ ਕਰ ਗਈ ਡੱਕੇ, ਦੋ ਦੋ ਤਿੰਨ ਤਿੰਨ ਡੱਕੇ ਕਰ ਗਈ।
ਹਾਂ ਹਾਂ,
ਚੱਲ ਚੱਲ ਵੀ ਮਿੱਤਰਾ,
ਉਹਦੇ ਕਰਨਾ ਯਾਰ ਪ੍ਰਗਟ ਬਾਈ ਤੇ।
ਇਹਦੇ ਬਾਅਦ ਮੈਂ ਕਹਿੰਦਾ ਗੁਰਮੁਖ ਦੇ ਕਰਿਆ ਯਾਰ।
ਉਹ ਕਹਿੰਦਾ ਖੱਬਲ
ਹਲਾ ਦੇਖ ਕੇ ਖੇਤ ਯਾਰ, ਉਹਦੇ
ਉਹ ਬਾਅਦ
ਹਾਲੇ ਤੇ ਦੇਖ ਕੇ ਉਹ
ਬਾਅਦ ਤਾਂ ਉਹਨੇ
ਤੇ ਉਹਨੇ ਉਹਦਾ ਫੋਨ ਫੇਰ ਆਇਆ।
ਬਾਤ ਤਾਂ ਦਿੱਤੇ, ਖੱਬਲ ਨਹੀਂ ਮੁੱਕਦਾ ਯਾਰ।
ਉਹ ਖੱਬਲ ਉਹਦਾ ਸੁੱਕਾ ਹੀ ਤਾ, ਉਹਦਾ ਖੱਬਲ ਪਤਾ ਕਿਆ, ਬੜੇ ਜੂੰਡੇ ਬੜੇ ਤੇ।
ਤੂੰ ਕਰਿਆ, ਤੇਰੇ ਕੋਲੇ ਲੋਟ ਆਉਣਾ।
ਉਹ ਮੈਂ ਵੀ ਕੰਮ ਕਰਨਾ, ਮੇਰੇ ਕੰਮ ਕਰਦੇ ਚੱਲ।
ਕਿਆ ਕਰਨਾ ਕਰ ਦਿੰਦਾ ਮੈਂ।
ਪਨੀਰੀ ਉੱਥੇ ਟਰੈਕਟਰ ਪਾ, ਇੱਕ ਉਰੇ ਵੱਟ ਪਾਉਣੀ, ਉਹਦੇ ਬਾਅਦ ਪਨੀਰੀ ਲੱਦ ਕੇ ਉਹ ਜੈਲੇ ਬਾਈ ਦੇ ਤੇ ਮੇਰੇ ਖੇਤ ਚ ਛੱਡਿਆ।
ਹਾਂ ਛੱਡਿਆ ਆਉਂਗਾ, ਤੂੰ ਤੇ ਲੇਜਰ ਮਾਰਿਆ ਜਾ।
ਬਾ ਠੀਕ ਆ, ਮਾਰ ਦਿੰਦਾ।
ਟਰੈਕਟਰ ਦੇ ਜੀ ਪਰ ਮੈਨੂੰ ਆਪਣਾ ਬਾਦੇ ਛੱਡ ਦੂੰਗਾ।
ਕਿਹੜਾ ਟਰੈਕਟਰ ਤੈਨੂੰ ਸਕੰਜਾ ਪਾ ਕੇ ਦੇ ਦਿੰਦਾ, ਚੱਲ ਕਰਦੇ ਤੂੰ ਕੰਮ, ਮੈਂ
ਡੌਲ
ਨਹੀਂ, ਇਹਨੇ ਵੀ ਦੁਕਾਨ
ਪਾਵਾਂ
ਸਵੇਰੇ ਸਾਜਰੇ ਪਾਉਣੀ ਮੈਂ ਮੈਰੇ ਵਾਲੇ ਨਾਲੇ ਪਾ ਲਈ, ਮੈਂ ਵੀ ਪਾਉਣੀ ਝੱਲੀਆਂ
ਖੋਲਣੀ ਹੋਣੀ ਹੈ।
ਕਿਆ।
ਡੌਲ ਸਵੇਰੇ ਪਾ ਲਈ ਸਾਜਰੇ, ਤੇਰੀ ਪਨੀਰੀ ਛੱਡ ਆਉਂਗਾ ਮੈਂ।
ਬਾ ਫਿਰ ਇੱਕ ਪਾਉਣੀ ਮੈਂ ਤਾਂ ਚਰੀ ਜੇ ਨਾਲ ਦਊਂ। ਚੱਲ ਸਵੇਰੇ ਸਵੇਰੇ ਪਾ।
ਉਹਦੇ ਲੇਜਰ ਮਾਰਿਆ ਦੇਖ ਕੇ। ਇਹ ਚ ਤੇਲ ਵੀ ਦੇਖਣਾ ਪੈਣਾ ਕਿੰਨਾ ਕੁ ਜਹਾਜ਼ ਮਾ।
ਬਾ ਠੀਕ ਆ।
ਮੈਂ ਵੀ ਹੁਣ ਆਇਆ ਫੁੱਫੜਾ ਕੱਦੂ ਨਵੇੜ ਕੇ ਆਇਆ
ਉਧਰ ਨੂੰ ਜਾਂਦਾ ਹੈ ਨਾ।
ਹੈਂ, ਉਹ ਨਿਬੜੇਗਾ?
ਅੱਜ ਸਾਰਾ ਹੀ ਖੇਤ। ਹਾਂ
ਅਸਲ ਮਾ
ਨਿਬੜ ਗਿਆ?
ਨਵੇੜ ਦਾ
ਜਿਹੜਾ ਤੱਤ ਪੜਾਤ ਵਾਲੀ ਵਾਹੀ ਹੈ ਨਾ, ਉਹ ਬੁਰਾ ਲੱਗ ਜਾਂਦਾ ਅਗਲੇ ਨੂੰ।
ਨਹੀਂ, ਗੋਲਾ ਲੱਗਦਾ।
ਯਾਰ ਤੱਤ ਪੜੱਤ ਗਿਆ ਹੁਣ ਖੱਬਲ ਇਹ ਵੀ ਕਿਆ ਕਰੇ, ਧੁੱਪ ਨਹੀਂ ਹੈਗੀ।
ਇਹ ਸਾਲੇ ਕੱਖ ਸੁੱਕੇ ਐ ਨਾ, ਧੁੱਪ ਨਹੀਂ ਹੁਣ ਵਾਹਿਆ ਹੀ ਅੱਜ
ਬਾਹੀ ਤਾਂ ਬਥੇਰੀ।
ਜੇ ਨਹੀਂ ਚਾਚੇ, ਜੇ ਅੱਜ ਦੀ ਉਹ ਧੁੱਪ ਲੱਗ ਜਾਂਦੀ ਨਾ ਕੈੜੀ ਜੀ, ਪੈ ਜਾਣਾ ਦਾ ਫਰਕ, ਪਰ ਧੁੱਪੇ ਨਹੀਂ ਹੈਗੀ।
ਆਹੋ ਧੁੱਪ ਨਿਕਲ ਜਾਂਦੀ।
ਤਾਂ ਵੱਟ ਕਰਕੇ ਅਗਲਾ ਕਹਿੰਦਾ ਕਰਦੇ ਮੇਰੇ ਜੇ ਆਉਂਦਾ।
ਬਟ ਉਹ ਵੀ ਆਹੀ ਗੱਲ ਕਰ, ਤੂੰ ਐਂ ਦੇਖ ਲੈ, ਚਾਚੇ ਨੇ ਕਿਹਾ, ਕਹਿੰਦਾ ਹਲ ਮਰਾ ਦੇ ਉਹਨੂੰ, ਜਦੇ ਹਲ ਮਰਾਤੇ।
ਹੁਣ ਪੰਗਾ ਤਾਂ ਆਹੀ ਪਿਆ ਪਿਆ।
ਉਹਤੇ ਬਾਅਦ ਹੁਣ ਜਿੱਦਾਂ ਹੀ ਕਹਿੰਦਾ ਮੈਂ ਬਾਹਣ ਲਾਇਆ ਵਾ, ਤਿੰਨ ਪੁਆੜਾ ਪਵਾਤੇ ਆ।
ਉਹ ਪ੍ਰਗਟ ਬਾਈ ਦਾ ਫੋਨ ਕਹਿੰਦਾ ਮੇਰਾ ਬਾਜਰਾ, ਕਹਿੰਦਾ ਬਾਜਰੇ ਵਾਲਾ ਖੇਤ ਆ, ਮੈਨੂੰ ਬਾਹ ਲੈ ਹੋਰ ਹਲੇ।
ਨਹੀਂ, ਫੇਰ ਨਾ ਜਾਈ, ਫੇਰ ਨਾ ਲਾਈ।
ਮੈਂ ਗੂੜਾ ਲੱਗਣਾ, ਮੈਂ ਕੱਲੂ ਬਾਹ ਲੈ ਇੱਕ ਵਾਰ।
ਨਹੀਂ ਨਹੀਂ, ਸਵੇਰੇ ਵਾਧੇਗਾ। ਅਜੇ ਵੀ ਬੈਠ ਤੂੰ ਇਹਦੇ ਪਰ ਮਾੜਾ ਜਿਹਾ ਹੱਥ ਤੂੰ ਖੋਲ।
ਇਹਨੂੰ ਪੁੱਛਾਂ ਤਾਂ ਸਹੀ ਕਿਆ ਕਸਰ ਆ ਹੁਣ।
ਕਸਰ ਕੁਝ ਨਹੀਂ, ਖੇਤ ਤਾਂ ਪੱਧਰ ਆਏ।
ਕੱਲ ਖੇਤ ਤਾਂ ਪੱਧਰਾ ਲੱਗਦਾ ਮੈਨੂੰ ਦੇਖਣੇ ਨੂੰ।
ਹੁਣ ਬਾਹ ਕੇ ਵੱਜਣਾ ਯਾਰ, ਉਹ ਬਾਵਣਾ ਕਹਿੰਦਾ ਬਾਹ ਕੇ ਵੱਜਣਾ ਇਹਦੇ ਪਰ।
ਆਹ ਸਾਈਡ ਨਹੀਂ, ਆਹ ਸਾਈਡ ਨੀਵੀਂ,
ਹੁਣ
ਆਹ ਸਾਈਡ ਨੀਵੀਂ ਆ।
ਆ ਮਾੜਾ ਜਿਹਾ ਫਾਲੇ ਨਾਲ ਪਟਾਉਣ ਦੇ ਇੱਕ ਵਾਰ।
ਇਹ ਛੋਟੇ ਲੋੜ ਨਾ ਤਾਂ ਹੀ ਲੋਟ
ਤੂੰ ਮੇਰੀ ਗੱਲ ਸੁਣ, ਜੇ ਫਾਲੇ ਲਾਤੇ ਨਾ, ਫਾਲਿਆਂ ਨੇ ਮਿੱਟੀ ਇਹਦੇ ਨਾਲ ਫੇਰ ਲੱਗ ਜਾਣੀ।
ਹਾਂ
ਹੁਣ ਆਹ ਮਿੱਟੀ ਜੜ ਝੜ ਗਈ ਨਾ, ਐਸ ਲੋਟ ਵੱਜਣਾ, ਇਹਨੇ ਮਿੱਟੀ ਜਮਾਂ ਹੀ ਛੱਡ ਦੇਣੀ।
ਹਾਂ,
ਇਹ ਗਿੱਲਾ ਖੇਤ ਆ ਚਾਚੇ, ਜੇ ਭੁੱਬਲ ਹੁੰਦੀ ਫੇਰ ਤਾਂ ਇਹਨੇ ਫਾਲੇ ਮਰਾ ਕੇ ਫਾਇਦਾ ਤਾਂ।
ਤੂੰ ਐਂ ਕਹਿੰਦਾ ਵੀ ਆਹ ਲੋਟ ਮਾਰਦੇ ਦੋ ਚੂੜੀਆਂ ਡਾਊਨ ਕਰਕੇ।
ਤੂੰ ਮਾਰ,
ਨਮਾਜ਼ਣ ਦੇ ਉਹਦੇ ਮਾਰ ਲਿਓ ਉਹਨੂੰ
ਮਾੜੀ ਕੋਈ ਨਹੀਂ ਹੈਗਾ ਤਾਂ ਉਹ ਵਿਚਾਰਾ ਆਪਣਾ ਕੰਮ ਛੱਡ ਕੇ ਆਇਆ ਹੋਇਆ ਹੈ ਕਿ ਨਹੀਂ?
ਚੱਲ ਫੇਰ ਲਾ ਦੇ, ਚੱਲ ਫੇਰ ਲਾ ਦੇ ਉਹਨੂੰ, ਲਾ ਦੇ, ਲਾ ਦੇ।
ਉਹਨੂੰ ਮਾਰਨ ਦੇ, ਉਹਨੇ ਆਪਣੀ ਦੁਕਾਨ ਛੱਡੀ ਹੋਈ ਹੈ।
ਇੱਕ ਚੂੜੀ ਕਰਾ ਲਾ।
ਤਾਂ ਦੋ ਤਿੰਨ ਗੇੜੀਆਂ ਦੇ ਕਰ
ਨਹੀਂ ਨਹੀਂ, ਉਹ ਇੱਕ ਗੇੜਾ ਦੇ ਕੇ ਦੇਖ ਲੈ, ਇੱਕ ਚੂੜੀ ਮਾਰ ਲਾ।
ਕਿਆ
ਉਹ ਕਵਰ ਨਵਾਂ ਖਰਾਬ ਹੋ ਗਿਆ।
ਕਵਰ ਢਿੱਲਾ ਹੋਇਆ ਪਿਆ।
ਨਹੀਂ, ਮੁਰਲੀ ਸਪੰਜ ਜੀ ਹੋਰੇ ਤਰ੍ਹਾਂ ਹੋ ਗਈ ਇਹਦੀ। ਮੈਂ ਵੀ ਲਿਆਂਦਾ, ਨਜ਼ਾਰਾ ਬਹੁਤ ਆ ਪਰ ਇਹਦਾ।
ਨਜ਼ਾਰਾ ਤਾਂ ਹੈਗਾ।
ਥੱਕਦਾ ਨਹੀਂ ਬੰਦਾ, ਢੂਹੀ ਨੂੰ ਬਹੁਤ ਆਰਾਮ ਆ।
ਹਾਂ, ਚੱਲਣੇ ਵਾਲਾ ਪਿੱਛੇ ਇਹ।
ਇੱਕ ਚੂੜੀ ਕਰ ਲਾ ਥੱਲੇ। ਬਸ ਇੱਕ ਕਰੇਗਾ, ਇੱਕ ਕਰਕੇ ਗੇੜਾ ਦੇ ਲਾ।
ਉਹ ਖੱਬਲ ਉੱਥੇ ਉਹਨਾਂ ਨੇ ਬਹੁਤ ਭੈਣੀ ਆਇਆ ਦੇ।
ਬਸ ਬਸ ਬਸ, ਆਏ ਗੇੜਾ ਦੇ ਲਾ। ਹੁਣ ਫਾਂਡ ਧਰ ਲਾ। ਓਏ ਤੇਜ਼ ਰੱਖੀ ਮੜਾ ਆ, ਫੇ ਮਿੱਟੀ ਨਿਕਲੀ ਜਾਂਦੀ ਗੂਲਾ। ਆਹ ਤਾਂ ਬਹੁਤ ਖੇਤ ਹੈਰਾਨ ਕਰਦੇ। ਇੱਕ ਆਹ ਹੋ ਗਿਆ, ਇੱਕ ਮੱਕੀ ਵਾਲੇ ਹੋ ਗਏ ਚਾਚੇ।
ਬਸ ਇਹ ਸਾਰੇ ਝੁੰਡੇ ਖਰਾਬ ਕਰਦੇ ਆ। ਇੱਕ ਬਬੂਲਰ ਵਾਲਾ।
ਪਪੂਲਰ ਵਾਲਾ, ਪਪੂਲਰ ਵਾਲਾ ਸੁੱਕਾ ਖੇਤ ਹੋਵੇ ਨਾ ਫੇਰ ਨਹੀਂ।
ਹੂੰ ਹਾਂ
ਇਹਨੂੰ ਵੀ ਜੇ ਭੁੱਬਲ ਹੁੰਦੀ ਫੇਰ ਚੱਲੀ ਜਾਣਾ ਦਾ ਕੰਮ। ਹੁਣ ਇਹ ਥੱਲੇ ਤੇ ਗਿੱਲ ਨਿਕਲੇ ਹੋਣੀ ਜਦ ਫਿਰਨਾ।
ਹਾਂ,
ਪਾਣੀ ਦੇਖ ਲੈ, ਇੱਕ ਸਾਰ ਖੜਾ
ਪਹਿਲੀ ਵਾਰ ਧਾਨ ਲੱਗਣੇ ਆ ਬਈ, ਪਹਿਲੀ ਵਾਰ ਲੱਗਣੇ ਆ।
ਐ ਜੀ ਵੀ।
ਹੋਰ ਧਾਨ ਮਾ ਪਹਿਲੀ ਵਾਰ ਲੱਗਣੇ ਬਹੁਤ ਸਾਲ ਬਾਅਦ।
ਬਾਕੀ ਆ ਥੋੜਾ ਜਿਹਾ ਔਖਾ ਹੋ ਜਾਂਦਾ ਐ ਮਿੰਦਰ, ਇਹ ਜਿਹਾ ਅੱਧਾ ਘੰਟਾ ਫਾਲਤੂ ਲੱਗਦਾ ਬਿਨਾਂ ਮਤਲਬ ਤੇ।
ਹਾਂ ਹਾਂ, ਕੱਖ ਬਹੁਤ ਹੈ।
ਆਰਾਮ ਗੱਲ, ਮਿੱਟੀ ਓ ਨਹੀਂ ਲੋਟ ਆਉਂਦੀ।
ਹਾਂ
ਇਹ ਇੰਨਾ ਕੇ ਲਾ ਕੇ ਭਰਨਾ ਚੋ ਮਾੜਾ ਮੋਟਾ ਖਾਲੀ ਹੁੰਦਾ ਨਾ ਹੋਈ ਜਾਵੇ, ਇਹ ਕੋਈ ਚੱਕਰ ਨਹੀਂ ਹੈਗਾ ਜੇ
ਜੇ ਜ਼ਿਆਦਾ ਲਾਉਂਦੇ ਫਿਰ ਗੂੜਾ ਬਾੜਾ ਜ਼ਿਆਦਾ ਲੱਗਦਾ।
ਹਾਂ, ਫਿਰ ਗੋਲਾ ਲੱਗਦਾ
ਗੂਲਾ ਲੱਗਦਾ। ਇਹ ਬੋਰ ਇਹ ਵੀ ਇਦਾਂ ਦਾ ਏ।
ਤੈਂ ਕੱਖ ਲੈ ਕੇ ਆਉਣੇ
ਹਾਂ, ਕੱਖ ਵੱਢਣੇ ਮੈਂ ਜਾਂ
ਉਹਦੇ ਦੋ ਦੋ ਬੋਰ ਇਹਨਾਂ ਦੇ।
ਕਿੱਥੇ ਉਹਦਾ ਦੂਆ ਹੈ ਯਾਰ, ਪਹਿਲਾਂ ਖੂਹ ਚ ਤਾਂ ਜਿਹੜਾ ਜੱਸੇ ਜੱਸੇ ਦਾ ਉਹ ਉਹਨਾਂ ਨੇ ਆ
ਆਹ ਲੱਗ ਲੱਗ ਗਏ ਨੇ।
ਅੱਛਾ ਅੱਛਾ, ਬਾ ਆ ਗਿਆ ਲੋਟ।
ਕਰਾਇਆ ਤਾ
ਐ ਜੇ ਜਿਕਣਾ ਬਿੰਦਰ ਬਾਈ ਆਪਾਂ ਹਲ ਮਾਰ ਲੈਂਦੇ ਬਾਅਦ ਚੋਂ, ਜਿਕਣਾ
ਨਾ ਯਾਰ, ਹੁਣ ਭਰ ਦੇਣਾ
ਹੂੰ ਹੂੰ
ਹੁਣ ਚਾਚਾ ਵੀ ਕਹਿੰਦਾ ਤਾਂ ਹਲ ਮਾਰ ਲਓ, ਹਲ ਮਾਰ ਲੈਣਾ ਉਹਨੇ ਖੱਬਲ ਨੇ ਫੇਰ ਮਿੱਟੀ ਚੱਕ ਲੈਣੀ, ਲੋਟ ਨਹੀਂ ਆਉਣੀ।
ਉਹ ਲਾਗਦਾਰ ਉਹ ਖੁੰਝੇ ਦਾ ਅੱਧੇ ਫੁੱਟ ਦਾ ਫਰਕ ਦਾ
ਹਾਂ, ਸਾਰਾ ਭਰਿਆ।
ਉਹ ਤਾਂ ਉੱਥੇ ਪਾਣੀ ਚੜਦਾ ਹੀ ਨਹੀਂ ਦਾ, ਉਹ ਖੂਹ ਪਾਣੀ ਨਹੀਂ ਚੜਦਾ ਉੱਥੇ।
ਹੈ ਹੈ। ਹਾਂ, ਉਹ ਸਾਰਾ ਖੁੰਝਾ, ਆਹ ਖੁੰਝਾ, ਸਾਰੀ ਮਿੱਟੀ ਉਹ ਖੁੰਝੇ ਗਈ ਹੈ, ਫਿਰ ਵੀ ਖੜੀ ਹੈ।
ਆਹੋ, ਮੈਂ ਤਾਂ ਇਹਨੂੰ ਪਹਿਲਾਂ ਕਿਹਾ ਤਾ, ਮੈਂ ਮੱਕੀ ਜੀ ਵੱਢ ਕੇ ਨਾ ਮੈਂ ਸਾਰਾ ਇਕੱਠਾ ਕਰਾਓ, ਨਵੀਆਂ ਪੱਟਾਂ ਪਾ ਦੋ ਸਾਰੇ ਦੀਆਂ, ਸਾਰਾ ਖੇਤ ਚੌਰਸ ਬਣਾ ਕੇ ਉਹਦੇ ਬਾਅਦ ਮੈਂ ਇੱਟਾਂ ਕੱਢ ਲਓ, ਆਪਣਾ ਉਹ ਕਰ ਦੋ, ਇੱਟਾਂ ਕੱਢ ਕੇ ਡੋਲਾ ਸਾਰੀ ਚੱਕ ਦੋ, ਫੇਰ ਗੱਲ ਬਣਦੀ ਐ ਨਾ।
ਹਾਂ, ਚੌਰਸ ਬਣਾ ਲੈਂਦੇ ਡਾਕਾ ਚੌਰਸ। ਹਾਂ, ਐਂ ਤਾਂ ਸਿੱਧੀ ਨਿਸ਼ਾਨੀ ਆ ਦੇਖ।
ਹੋਰ
ਉਰੇ ਫਾਂਟ ਮਰਾਏ
ਆਹ ਵੀ ਹੁਣ ਉਹਨੇ
ਉਰੇ ਫਾਂਟ ਮਰਾ ਲੇ ਕਰ, ਇੱਕ ਨਾਲ ਸਾਈਡ ਨੂੰ ਉੱਚੀ ਹੁੰਦੀ ਮਾੜੀ।
ਹਾਂ ਹਾਂ, ਕਰਾਏ ਤੇ ਕਹਿਣਾ
ਮਰਾਈ ਜਾਏ ਕਰ ਜਦ ਤੱਕ ਮਿੱਟੀ ਨਹੀਂ ਚੱਕਦਾ। ਪਹਿਲਾਂ ਮਿੱਟੀ ਪੂਰੀ ਕਰ ਦੇਣੀ ਆਪਾਂ ਨੇ, ਮਿੱਟੀ ਕਰਾਹ ਖਾਲੀ ਕਰਦੇ ਇਹਨੂੰ। ਉਹ ਦੇਖ ਗੂਲਾ ਲੱਗਿਆ ਵਾ ਥੱਲੇ ਬਿੰਦਰ ਬਾਈ, ਉਹ ਤੰਗ ਕਰਦਾ, ਉਹ ਤੱਕ।
ਉਹੀ ਕੱਖ ਦਾ ਕੱਖ ਖਰਾਬ ਕਰਦਾ ਬਾਈ, ਕੱਖ ਖਰਾਬ ਕਰਦਾ।
ਚਲੋ ਬਾਕੀ ਬਾਈ ਹੁਣ ਚੱਲ ਰਿਹਾ ਕੰਮ,
ਇੱਥੇ ਨਾ ਕੰਮ ਇਹਨਾਂ ਨੇ ਹੋਣਾ ਤਾਂ 20 ਦੇ ਰੱਖੇ ਫਿਰਦੇ ਫਟਾਫਟ ਫਟਾਫਟ।
ਮਿਲਦੇ ਕੱਲ ਨੂੰ। ਭਜੋ ਭੱਜੋ ਭੱਜੋ ਪਈ ਵੀ ਆ।
ਮੋਟਾ ਮੋਟਾ ਹੈ
ਚਲਾਈ ਜੇ ਮੋਟਾ ਮੋਟਾ ਜਿਹਾ ਵੀ ਹੋ ਜਾਵੇ ਗਾਹਾਂ ਨੂੰ ਵਧੀਆ ਹੋ ਜਾਊਗਾ।
10 ਮਿੰਟ ਵਧੀਆ ਹੋ ਜਾਣਾ।
ਆਹੋ ਚੱਲ ਪਾਣੀ ਖੜਦਾ ਹੋ ਜਵੇ ਹੁਣ ਜੀਰੀ ਦਾ ਲਾਉਣ।
ਹਾਂ, ਖੱਬਲ ਵੀ ਖਤਮ ਹੋਣਾ। ਕੈ ਸਾਲ ਦਾ ਖੱਬਲ ਆ ਮੈਂ
ਜੱਦੇ ਜੰਮੇ ਖੱਬਲੇ ਆ।
ਮੈਂ ਕਿਹਾ ਜੰਬੇ ਦਿੱਤਾ ਖੱਬਲ ਆਇਆ ਹੁਣ ਹੌਲੀ ਹੌਲੀ ਅੱਜ ਇੱਥੋਂ ਤਾਂ ਨਾ ਚੱਕਣਾ ਹੁਣ ਇਹ।
ਐਤਕੀ ਤਾਂ ਪੋਤੇ ਜਿਹੇ ਚੱਕਣੇ ਆ।
ਆ ਤਾਂ ਸਮਿੰਟ ਬਣਿਆ ਹੋਇਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮੈਂ ਕਿਹਾ ਇੱਥੇ ਤਾਂ ਸਮਿੰਟ ਬਣਿਆ ਪਿਆ, ਇੱਥੇ ਟਰੈਕਟਰ ਲੱਗੇ।
ਬਣਨਾ ਹੀ ਆ, ਸਾਰੀ ਦਿਹਾੜੀ ਤਾਂ ਘੁੰਮੀ ਜਾਂਦੇ ਇੱਥੇ ਹੁਣ ਟਰੈਕਟਰ।
ਹੋਰ
ਜੀਟੀ ਰੋਡ ਤਾਂ ਬਣਾਈ ਪਈ ਆ, ਬਾਤੀ ਪਨੀਰੀ ਫਿਰ
ਮੈਂ ਕਿਹਾ ਜੇ ਨੇ ਜਿੰਨੀ ਵੀ ਸੁੱਕੀ ਦੀ ਆ ਮੈਂ ਬਾਦੇ ਫੇਰ ਗਾਰੇ ਮੈਂ ਫੇਰ ਵੀ ਸਲਿੱਪ ਕੱਢਦਾ ਪਾਊਗਾ ਹੀ।
ਪਰਲਾ।
ਪਰਲਾ ਤਾਂ ਹੁਣ ਉਹ ਰੱਖ ਲਈ ਹਲੇ, ਆਪਣਾ ਵੀ ਤਾਂ ਲਾਉਣਾ ਹਲੇ।
ਅੱਛਾ ਨਹੀਂ, ਉਹ ਤਾਂ ਪਰਲੀ ਲਾਉਣੀ ਚਾਹੀਦਾ
ਉਹ ਗਿੱਲਾ ਯਾਰ ਮਾਂ ਸੁੱਕੇ ਹੋਣਾ ਵਧੀਆ ਬਣ ਗਿਆ। ਜੇ 2 ਦਿਨ ਨੂੰ ਮੀਂਹ ਨਾ ਪਿਆ ਉਹ ਵੀ ਬਾਦੂਗਾ ਫਿਰ ਠੀਕ ਹੈ।
ਨਾ। ਨਾ ਵਧੀਆ ਗੱਲ ਆ, ਜਿਹੜਾ ਬਾਹ ਹੋਈ ਜਾਂਦਾ ਚੰਗੀ ਗੱਲ ਆ।
ਹੋਰ ਕਿਆ ਆ ਕੰਡਾ ਸੁੱਕ ਜੂਗਾ ਯਾਰ। ਆ ਠੀਕ ਨੀ
ਕਿੰਨਾ ਨਿਬੜਦਾ ਜਲਦੀ ਉਹ।
3 ਦਿਨ ਹੋ ਗਏ ਲਫਾਫਾ ਲਾਉਂਦੇ ਨੂੰ, ਝੱਲੀਆਂ ਝੱਲੀਆਂ ਉਹ ਲਫਾਫਾ ਹੀ ਲੱਗਦਾ।
ਕਿੱਥੇ ਕਾਤੇ?
ਹੁਣ ਕਿਹਾ ਮੈਂ ਹੁਣ ਲੈ ਆਉਂਦੇ ਆ, ਮੈਨੂੰ ਥੋੜਾ ਅੱਜ ਵੀ ਨਹੀਂ ਜਾਂਦਾ ਲੱਗਦਾ ਕੰਮ। ਐਦੇ ਨੂੰ ਕੋਈ ਕਰਾ ਲਾ ਇਹਦਾ ਇਕੱਲੇ ਦਾ ਮੇਰਾ ਬਾਸਾ ਕੰਮ ਨਹੀਂ। ਹੋ ਇਹਦੇ ਕੋਈ ਕਰਾ ਲਾ, ਇਹਦਾ ਕਰਾ ਕਰ ਕੇ ਆਇਆ ਕਰਾ। ਆਈ ਬਾਦੇ ਬਾਦੇ ਬੜਾ ਕੱਖ ਜਾ ਸੁੱਕ ਜੂਗਾ, ਠੀਕ ਨਹੀਂ?
ਹੂੰ, ਪਾਊਡਰ ਲਾ ਰਿਹਾ ਇਹਨੇ।
ਹੋਰ ਕਿਆ। ਹਾਂ
ਤਵੀਆਂ ਬਾਉਣਾ ਦਾ ਮੈਂ ਕਹਿੰਦਾ ਯਾਰ।
ਨਹੀਂ ਨਹੀਂ ਨਹੀਂ, ਇਹ ਤਾਂ ਬਥੇਰਾ ਬਾਇਆ ਆਦਾ ਮਹਾ ਕੱਖ ਜਾ ਸੁੱਕ ਜੂ ਜੰਮੇ ਨਾ ਉੱਪਰ।
ਤਵੀਆਂ ਕਾ ਪਹਿਨਾ ਬਥੇਰਾ ਬਾਇਆ ਵਾ,
ਕਿਹੜਾ ਆ ਘੁੰਮਦਾ ਨਹੀਂ
ਉਹ ਹਾਲਾ ਬਾਅਦ ਨੇ ਕੱਲ ਨੂੰ।
ਹਾਲਾ ਮੈਂ ਬਾਦੂਗੇ ਇਹਨੂੰ ਤਾਂ ਲੱਗਣਾ ਹੁਣ 10 ਮਿੰਟ ਦਾ ਕੰਮ ਆ। ਉਹ ਕੱਖ ਜਿਹੜਾ ਉਹਦੇ ਗੁੰਜੇ ਮਾਰੇ ਹੀ ਪੈਂਦੀ ਹੈ।
ਹੂੰ,
ਜੇ ਹੁਣ ਜਿਹਦੇ ਬਾਅਦ ਚਾਰ ਗਿਣੀਆਂ ਹੀ ਪੈ ਗਿਆ, ਜਿਹੜਾ ਥੱਲੇ ਆ ਜਾਣਾ ਕੱਖ ਸਾਰਾ ਵਿੱਚੇ ਕਰ ਜਾਣਾ ਉਹ।
ਨਾਲੇ ਵੱਢ ਹੋ ਗਿਆ, ਟੋਟੇ ਤਾਂ ਕਰਤੇ ਉਹਦੇ, ਉਹਦੀ ਕਿਹੜੇ ਜੜ ਛੱਡੀ ਇਹਨੇ।
ਹੋਰ ਤੇ ਤਵੀਆਂ ਦੇ ਵੱਧ ਦਾ ਇਹ ਚੂਰਾ ਕਰਦਾ ਹੈ ਕਿ ਨਹੀਂ?
ਹੂੰ,
ਤਵੀਆਂ ਤਵੀਆਂ ਤਾਂ ਤਵੀਆਂ ਹੀ ਆ।
ਫਰਕ ਹੈ ਬੰਬੇ ਨਾ।
ਆਓ ਉਹ ਮੈਂ ਤੇਰੀ ਗੱਲ ਆ ਵੀ ਤਵੀਆਂ ਤਵੀਆਂ, ਪਰ ਫਾਸਟ ਪਾੜ ਨੂੰ ਤਵੀਆਂ ਜਾਂ ਤਵੀਆਂ ਕਾ ਪਹਿਨਾ ਬਾਹ ਲਿਆ ਇਹ।
ਤਵੀਆਂ ਆਪਣੇ ਜਗ੍ਹਾ ਤਵੀਆਂ
ਹੁਣ ਤਾਂ ਇਹ ਲੱਗਣ ਕਰਕੇ ਕਿਹੜਾ ਹੋਇਆ ਵਾ,
ਲੱਗਿਆ ਮੋਰੇ ਦਾ ਛਿੱਤੜ ਹੈ, ਪੂਰਾ ਪੂਰਾ ਛਿੱਤੜ ਹੈ।
ਹੁਣ ਇਹ ਜ਼ੀਰੋ ਲੈਵਲ ਹੋਇਆ ਵਾ। ਤਵੀਆਂ ਨੇ ਜੇ ਪਾ ਲਿਆ ਉਹ ਮਾਰਨਾ ਭਗਾ ਕੇ ਤਵੀਆਂ ਨੇ ਸਾਰਾ ਹੀ ਇਹ।
ਹੋਰ ਉਹ ਤਵੀਆਂ ਵੀ ਉਹ ਕੰਪਿਊਟਰ ਆ, ਉਹਦੀ ਚੱਲਦੀ ਆ ਮਿੱਟੀ।
ਲੈ ਆਇਆ ਤੈਨੂੰ ਪਤਾ ਨਹੀਂ ਫਿਰ।
ਉਹ ਉੱਥੇ ਗੱਲ ਕਰਦੀ ਹੈ ਠੀਕ ਨਹੀਂ ਬਸ ਜਾਂਦਾ ਹੀ ਨਹੀਂ ਤਾਂ ਥੱਲੇ ਹੋ ਗਿਆ ਕਰੇ ਹੁਣ
ਲਾਉਂਦਾ ਹੀ ਨਹੀਂ ਉਹ। ਆ ਦੇਖ ਲਾਇਆ ਹੁਣ।
ਬੋਲਾ ਉੱਥੇ ਤਾਂ ਹੋਇਆ ਇੱਥੇ ਰਿਆ ਨਹੀਂ ਆਏ ਆਉਂਦੇ ਹੁੰਦੇ ਫੇਰ ਉਹ ਕਈ ਚੱਲ ਸਾਨੂੰ ਡੂੰਘੇ ਦਾ ਲਗਾਉਣੇ ਦੀ ਚੱਕਰ ਹੈਗਾ, ਪਾਣੀ ਮਾਵੇ ਡੂੰਘਾ ਪੜ ਦੇਣਾ, ਕੱਖ ਜਾਂ ਸੁੱਕੂ ਜਿਹੜਾ ਪਰ ਜੰਮਿਆ ਏ ਕੱਖ।
ਉਹ ਤੁਹਾਨੂੰ ਕਿਹਾ ਹੈਗਾ ਵੀ ਹਲਾਂ ਕਾ ਵਾਦੀਆਂ ਵਧੀਆ ਬਣ ਜਾਣਾ ਇਹਨੇ।
ਬਾਅਦ ਡੂੰਘਾ ਗੱਲ ਨੂੰ ਜੇ ਨਾ ਮੀਂਹ ਪਿਆ
ਮੀਂਹ ਪੈ ਜੂ ਤੈਨੂੰ ਉਦਣੇ ਕਹਿ ਤਾ ਵੀ ਮੀਂਹ ਜਿਹੜਾ ਪੈ ਲਿਆ ਨਾ ਆਦੋ ਵਾਲੇ, ਇਹਨੇ ਮੁੜ ਕੇ ਹੁਣ ਹਫਤਾ ਨਹੀਂ ਆਉਣਾ।
ਕਿਆ ਪਤਾ ਯਾਰ। ਹਾਂ ਵੀ ਇਹ ਬਹਿਣਾ ਨਹੀਂ। ਅੱਛਾ
ਬਾ ਹੁਣ ਇੱਕ ਦੋ ਦਿਨ ਰੁਕ ਜਾ, ਆ ਜਾਣਾ ਇਹਨੇ ਇੱਕ ਦੋ ਦਿਨ ਤੱਕ। ਇਹ ਸੁਭਾਵਨਾ ਹੁੰਦੀ ਆ ਇਹ, ਜਿਆਦਾ ਆਦੋ ਵਾਲੇ ਨਾਲ ਪੈਂਦਾ। ਹੁਣ ਆਪਣੇ ਸਾਰੇ ਪਾਸੇ ਅੱਜ ਅਖਬਾਰ ਚ ਆਇਆ ਪਤਾ, ਆਪਣੇ ਸਾਰੇ ਪਾਸੇ ਘੱਟ ਪਿਆ, ਦਿੱਲੀ ਵਿੱਚ ਕਿਤੇ ਵੱਧ ਆਪਾਂ ਨਾਲੋਂ ਐਵਰੇਜ।
ਹਾਂ ਇਹ ਰਾਤ ਵਾਲੇ ਪਾਣੀ ਉਹ ਪਾਣੀ ਦਿਖਾਈ ਜਾਂਦੇ ਆ, ਪਿਆ ਇੰਨਾ ਮੀਂਹ ਪਹਿਲੇ ਫੋਟੋ ਆਈ ਜਾਂਦੀ ਆ।
ਪਿਆ ਮੀਂਹ, ਉਹ ਪੈਂਦਾ ਮੀਂਹ ਪੈ ਲਿਆ ਕਾਫੀ ਯਾਰ।
ਅੱਛਾ
ਆਪਣੇ ਵੀ ਤਾਂ ਚਾਰ ਗਣੀਆਂ ਪੈ ਗਈਆਂ, ਚੋਈ ਚੱਲੇ ਪੈਣੀ।
ਆਹੋ
ਤੂੰ ਦਿਖਾ ਦੀ ਪਾਣੀ ਜਿੰਨਾ ਦਿਖਾਉਣਾ।
ਆਹੋ, ਸਾਡੇ ਤਾਂ ਇੱਥੇ ਹੋਰ ਜ਼ਿਆਦਾ ਦਿਖਦਾ ਸਮਾਂ ਤੇ।
ਇੱਥੇ ਤਾਂ ਹੋਰ ਜ਼ਿਆਦਾ ਪਾਣੀ ਦਿਖਣਾ।
ਹਾਂ ਪਾਣੀ
ਕਿਆ
ਕਹਿੰਦਾ ਮੀਂਹ ਪੈ ਲਿਆ ਆਦੋ ਵਾਲੇ, ਮੈਂ ਚਾਰ ਕਿਣੀਆਂ ਪੈਣ ਦੀ ਦੇਰ ਆ, ਪਾਣੀ ਇੱਥੇ ਬਥੇਰਾ ਹੋ ਜਾਣਾ।
ਉਹ ਵਾਟਰ ਕੂਲਰ ਕਿੱਥੇ ਰੱਖਿਆ ਬਟਾ ਥੱਲੇ ਨਾ ਦੇ ਦੀ ਇਹਨੂੰ, ਉਹ ਵਿੱਚ ਬਿਠਾ ਲੈ ਇਹਨੂੰ ਉੱਥੇ।
ਨਹੀਂ ਪਤਾ, ਉਹ ਗੇਅਰ ਨਹੀਂ ਪੈਂਦਾ ਫਿਰ ਪੀਟੀ ਵਾਲਾ।
ਅੱਛਾ ਗੱਬੇ ਕਰ ਲਾ ਪੈਰਾਂ ਦੇ।
ਕੋਈ ਨਹੀਂ, ਆਹ ਗੱਬੇ ਠੀਕ ਆ, ਕਈ ਵਾਰ ਕਲੱਚ ਨਹੀਂ ਦੱਬ ਹੁੰਦਾ, ਔਖਾ ਹੋ ਜਾਂਦਾ।
ਠੀਕ ਆ ਬਸ। ਕਿਆ ਕਹਿੰਦਾ ਮਾੜਾ ਜਿਹਾ ਉਰੇ ਛੱਡ ਦੇ ਆਹ
ਹੈਂ
ਕਿਆ
ਕਿਹੜਾ ਹੈ ਮਹਾ ਜ਼ਿਆਦਾ ਆਹ ਜਗ੍ਹਾ ਹਲੇ ਕਿ ਬਾਹ ਹੋ ਗਿਆ ਇਹ, ਹਲੇ ਤਾਂ ਬਾਹ ਹੋਣਾ ਹੋਰ
ਹਲ ਫੇਰਦੀ ਉਹ ਫੇਰ ਤਾਂ ਹੀ ਤੈਨੂੰ ਕਿਹਾ ਵੀ ਹਲ ਫੇਰ ਲਈ।
ਉਹਦੇ ਕੱਖ ਕਰਕੇ ਮਾ ਬਾਅਦ ਦੇ ਮਰ ਜਾ ਸੁੱਕ ਜੂਗਾ ਜੇ ਨਾ ਮੀਂਹ ਮੂੰਹ ਪਿਆ।
ਮੋਟਾ ਮੋਟਾ ਜਿਹਾ ਇੱਕ ਵਾਰ ਫੇਰ। ਹੁਣ ਉਦੋਂ ਉਹ ਬਾਇਆ ਤਾਂ ਥਾਲਿਆਂ ਜੇ ਨਾਲ ਖੱਬਲ ਸੁੱਕੇ ਰੂਟਾਵੀਟਰ ਬਾਅਦ ਤਾਂ ਮੈਂ ਹੁਣ ਸਾਫ਼ ਲੱਗਣ ਲੱਗ ਨਹੀਂ ਬੂਟੀ ਜੀ ਉਹ ਬਹੁਤ ਹੋ ਗਈ।
ਇਹ ਜਿਹੜਾ ਹੋਇਆ ਪੈਦਾ ਬਿਸਕਟ ਆਹ ਬਿਸਕਟ ਬਣਾ ਜਾ।
ਇੱਕਣਾ ਹੀ ਹੋ ਕਿਕਣਾ ਖੜਾ ਮੱਲਿਆ ਵਾ।
ਲਾ ਦੇਣਾ ਪਾਣੀ ਮੈਂ ਆ ਕਿਆਰੀ ਵੀ ਤਿਆਰ ਕਰਤੀ ਨਾਲੇ ਦੇਖ ਲੈ ਹੁਣ
ਉਹ ਦੇਖਾ ਉਹ ਵੜਿਆ ਵਾ ਜਿਹੜਾ
ਹੈਂ ਉਹ ਮੈਂ ਤੈਨੂੰ ਕਹਿੰਦਾ ਮੈਂ ਦੂਈ ਵੀ ਬਾਅਦ ਕਹਿੰਦਾ ਦੂਈ ਚੱਲੇ ਪਨੀਰ ਥੋੜੀ ਆ।
ਬਾਤ ਹੀ ਕਿਆਰੀ ਵੀ
ਗਿੱਲਾ ਵਹਾਂ ਲੈ ਪਨੀਰ ਦੇ ਗੁੱਟੇ ਪੱਟ ਪੱਟ ਲੈਂਦਾ ਅਗਲਾ, 4-5 ਜੇ ਚਾਹੀਦੀ ਹੁੰਦੀਆਂ ਅਗਲੇ ਨੂੰ।
ਭਰਦੀ ਹੁੰਦੀ ਆ।
ਆਹ ਤਾਂ ਹੁਣ ਹੈ ਨਹੀਂ ਦੀ ਉਰੇ, ਉਹ ਮੈਂ ਹੈਗੀ ਆ ਹਲੇ।
ਆ ਢੱਕਣ ਚ ਲਾ ਦੀ ਕਰ ਗਰਦ ਤੇ
ਆਪਾਂ ਵੀ ਕੱਲ ਨੂੰ ਕੱਦੂ ਕਰ ਦਈਏ ਯਾਰ,
ਭਈਆਂ ਦਾ ਪੁੱਛ ਪਹਿਲਾਂ,
ਬਈਆਂ ਨੇ ਆ ਜਾਣਾ ਇੱਥੇ, ਭਈਏ ਮੈਂ ਆਪੇ ਲਿਆਉਣੇ ਆ।
ਭਈਏ ਕਾਲੇ ਦੇ ਗਏ ਆ।
ਤੈਨੂੰ ਉਹਦੇ ਟੈਨਸ਼ਨ ਨਾ ਲੈ, ਮੈਂ ਤੇ ਉਹਨੂੰ ਕਹਿ ਹੋ ਗਿਆ ਉੱਥੇ ਦੂਆ ਕਿਹੜਾ ਸ਼ੰਕਰ, ਮੈਂ ਯਾਰ ਮੇਰੀ ਤੇ ਗੱਲੇ ਨਹੀਂ ਮੰਨਦੇ ਹੈਗੇ, ਮੈਂ ਜਿੰਨਾ ਮਰਜ਼ੀ ਕਰ ਲੈ। ਦਤਈਏ ਦਾ ਫੋਨ ਆਇਆ ਮੈਨੂੰ ਬਾਅਦ ਵਾ, ਆ ਸਰਦਾਰ ਜੀ ਕਹਿੰਦਾ ਤੇਰੀ ਜੀਰੀ ਸਾਰੀ ਤਾਂ ਲਾ ਦੀ, ਕਹਿੰਦਾ ਕਿਆ ਬਾਤ ਹੋ ਗਿਆ। ਕਹਿੰਦਾ ਉਹਨੇ ਕਹਿੰਦਾ ਮੈਨੂੰ ਜਵਾਬ ਦਿੱਤਾ ਵੀ ਮੇਰੇ 5 ਕਿੱਲੇ ਇਕੱਠੇ ਲਾ ਦੇ, ਵੀ ਜੱਸੇ ਦਾ ਲਾ ਦੇ ਪਹਿਲਾਂ। ਮੈਂ ਉਹ ਮੈਨੂੰ ਕਹੀ ਜਾਂਦਾ ਵੀ ਮੇਰੇ ਪੱਟਣ ਨਹੀਂ ਆਏ ਪਨੀਰੀ। ਕਹਿੰਦਾ ਜਗਦੀਪ ਆਪਣਾ ਲੋਟ ਕਰਦਾ, ਕਹਿੰਦਾ ਜਗਦੀਪ ਕਹਿੰਦਾ ਮੇਰੀ ਚਰੀ ਵੱਢ ਦੋ ਵਿੱਚ ਨੂੰ।
ਜੱਸੇ ਦਾ ਲਾਤਾ ਟਾਲ ਬਗੇਰ ਨੀ
ਆ ਦੇਖ ਲੋ
ਹਾਂ
ਕਹਿ ਕੇ ਬਾਹਰ ਵੱਢ ਲੈ ਥੋੜੀ ਜਿਹੀ।
ਜਦ ਧਾਨਾਂ ਨੂੰ ਪਤਾ ਨਹੀਂ ਮਿਲਦਾ, ਉਹਨੂੰ ਚਰੀ ਦੀ ਪਈ ਆ, ਉਹਨੂੰ ਮੈਂ
ਆ ਦੇ
ਉਹ ਕਾਲੇ ਨੂੰ ਉਹੀ
ਰੇਲ ਬਣਾਉਂਦਾ ਪਹਿਲਾਂ।
ਉਹ ਕੱਲੂ ਦਾ ਨੰਬਰ ਰਿਹਾ ਉਹਨੂੰ।
ਕਹਿੰਦਾ ਉਹਨੇ 2.5 ਕਿੱਲੇ ਲਾਉਣੇ ਉਹਦੇ।
ਕਿਹਦੇ
ਜਗਦੀਪ ਕਹਿੰਦਾ ਵੀ ਜੱਸੇ ਦੇ 2.5 ਕਿੱਲੇ ਲਾ ਕੇ ਕਾਲੇ ਤੇਰੇ ਆਉਣਾ।
ਜੱਸੇ ਦੇ 2.5 ਕਿੱਲੇ ਕਿੱਥੇ ਆ?
ਉਹੀ ਤਾਂ ਹੈ, ਉਹਨੂੰ ਕਹਿੰਦਾ
ਮੈਂ ਮੋਟਰ 'ਤੇ ਗਿਆ 1 ਕਿੱਲਾ ਉੱਪਰ ਨੂੰ ਤੂੰ ਕਰਾ ਮਾਰਨ ਲੱਗਿਆ ਵਾ ਤਾਂ।
ਉਹੀ ਕਿੱਲਾ ਏ, ਕਹਿੰਦਾ 2.5 ਕਿੱਲੇ ਲਾਉਣੇ ਉਹਦੇ।
ਹਾਂ
ਉਹਨੂੰ ਆਏ ਤਾਂ ਵੀ ਤੇ 2.5 ਕਿੱਲੇ ਕਹਿ ਕੇ ਕੱਲ ਦੀ ਦਿਹਾੜੀ ਚਰੀ ਵਢਾਵਾਂ।
ਅਸੀਂ ਤਾਂ ਬਾਈ ਦੇਖ ਇੱਧਰ 5-6 ਦਿਨ ਰੁਕ ਗਏ, ਜਿਹੜਾ ਮਰਜ਼ੀ ਲਵਾ ਲਓ ਹੁਣ,
ਉਹ ਮੈਂ ਤਾਂ ਕਹਾ ਕਿਤੇ ਵੀ ਉੱਪਰਲਾ ਵੀ ਕੱਦੂ ਕਰਤਾ ਉਹਨੇ,
ਹੈਂ
ਲੜੀ ਜਾਓ ਕੁਝ ਕਰੀ ਜਾਓ
ਉੱਪਰਲਾ ਵੀ ਨਹੀਂ ਕਰਿਆ ਉਹਨੇ। ਉਹ ਹੈ ਉਹ ਨਹੀਂ ਯਾਰ, ਕੱਲ੍ਹ ਨੂੰ ਕਾਲੇ ਯਾਰ, ਪਰਸੋਂ ਨੂੰ ਕਾਲਾ ਨਿਬੇੜਤਾ ਉਹਨਾਂ ਨੇ।
ਬਸ ਫਿਰ।
ਠੀਕ, ਉਹ ਫੜੀ ਵੀ ਉਹਨਾਂ ਨੇ ਹਿਸਾਬ ਨਾਲ।
ਉਹ ਕਹਿੰਦਾ ਕੱਲ ਨੂੰ ਕਾਲੇ ਦੇ ਅੱਧੀ ਲਾ ਕੇ ਜੱਸੇ ਦੀ ਪੱਟਤੀ ਉਹਨਾਂ ਨੇ ਅੱਜ ਪਨੀਰੀ ਲਾਤੀ, ਲਾ ਵੀ ਦਿੱਤਾ।
ਜੱਸੀ ਤਾਂ ਲਾਇਆ ਏ।
ਨਾ।
ਉਹ ਤਾਂ ਕਹਿੰਦੇ ਉਹਦੇ ਕੱਲ ਨੂੰ ਲਾਉਣੇ ਆ।
ਜਿਆਦਾ ਆਪਾਂ ਸਵੇਰੇ ਗਏ ਆ, ਤੇਰੇ ਕੋਲ ਪਨੀਰੀ ਤਾਂ ਵੱਟੀ ਪਈ ਤੀ।
ਹਾਂ, ਉਹ ਕਹਿੰਦੇ ਸੀ ਪਨੀਰੀ ਹੋਰ ਪੱਟ ਕੇ ਰੱਖ ਦੇਣੀ ਇਹਦੀ। ਕਹਿੰਦਾ ਸਵੇਰੇ ਸਾਜਰੇ ਇਹਦੇ ਲਾ ਕੇ ਮੋਟਰ ਪਰ ਕਾਲੇ ਦੀ ਪਨੀਰੀ ਪੱਟਣ ਗਏ ਹੋਏ।
ਫਿਰ ਕਾਲੇ ਦੀ ਪਨੀਰੀ ਪੱਟਣ ਲੱਗ ਗਏ ਹੋਣੇ।
ਕਹਿੰਦਾ ਉਹਦੀ ਪਨੀਰੀ ਪੱਟ ਕੇ ਰੱਖ ਦੇਣੀ ਉਹਦੀ ਤੇ ਇਹਦੇ ਲਾ ਕੇ ਫਿਰ ਕਹਿੰਦਾ ਮੰਡ ਮੈਂ ਕਾਲੇ ਦੇ ਲਾਏ ਹੋਣੇ 2.5 ਕਿੱਲੇ।
ਉਹ ਤਾਂ ਚੱਲ
ਕਿਹੜੇ ਕਾਲੇ ਦੀ ਪੜਦੇ ਆ ਇਹ?
ਉਹਦੇ ਬਾਅਦ ਕਾਲੇ ਦੀ ਫੇਰ ਪੱਟ ਲੈਣੀ ਆ ਕੇ ਪਨੀਰੀ।
ਐ ਕਾਲੇ ਦੀ ਉਹ ਕਾਲੇ ਦੀ,
ਜਿਹੜੇ ਕਾਲੇ ਦੀ ਤੁਸੀਂ ਸਿਫਾਰਿਸ਼ ਪਾਉਂਦੇ ਆ।
ਲਵਾਤੀ, ਹੁਣ ਸਿਫਾਰਸ਼ ਕਿਆ ਰਹਿ ਗਈ?
ਕਾਲੇ ਦੀ ਸਿਫਾਰਸ਼ ਤਾਂ ਅਸੀਂ ਲਾਈ ਵੀ ਆ। ਹੁਣ ਕਾਲਾ ਕਹਿੰਦਾ ਤੁਸੀਂ ਮੇਰੇ ਨਾਲ ਚੰਗੀ ਨਹੀਂ ਕਰਦੇ, ਤੁਸੀਂ ਮੇਰੇ ਨਾਲ ਚੰਗੀ ਨਹੀਂ ਕਰਦੇ।
ਲੈ ਜੇ ਚੰਗੀ ਨਾ ਕਰਦੇ ਹੁੰਦੇ ਫੇਰ ਦੱਸਦੇ ਅਸੀਂ ਕਿਆ। ਅਜੇ ਤਾਂ ਅਸੀਂ ਕਹੀ ਜਾਂਦੇ ਉਹਨੂੰ ਲਾਓ ਲਾਓ ਕਿਸੇ ਤਰ੍ਹਾਂ।
ਅਸੀਂ ਤਾਂ ਕਹਿੰਦੇ ਭਾਈ ਵੀ ਲਾ ਦਿਓ, ਪੰਜ ਲਾ ਦਿਓ ਉਹਦੇ, ਠੀਕ ਨਹੀਂ ਗੱਲ?
ਪੰਜੇ ਲੱਗ ਜਾਣੇ ਹੁਣ।
ਹਾਂ, ਪੰਜ ਲਾ ਦੇਣੇ।
ਭੈਣੀ ਵੀ ਨਵੇੜਿਆ ਏ ਉਹ, ਇਹਦਾ ਵੀ ਨਵੇੜਤਾ, ਜੱਸਾ ਵੀ ਨਵੇੜਤਾ, ਅੱਜ ਹੁਣ ਕਾਲੇ ਦੇ ਹੀ ਆ।
ਮੈਂ ਉਹਨਾਂ ਨੂੰ ਕਿ ਮੈਂ ਇਹਨਾਂ ਨੂੰ ਕਿਹਾ, ਉਹ ਕਹਿੰਦੇ ਉਹਦੇ 5 ਕਿੱਲੇ ਲਾ ਦੇਣੇ।
ਲਾ ਦੇਣੇ
ਕਹਿੰਦਾ ਗਾਹਾਂ ਨਹੀਂ। ਮਹਾ ਮੇਰੀ ਗੱਲ ਸੁਣੋ, ਵਿਹਲੇ ਨਹੀਂ ਵਿਹਲੇ ਹੋਏ 4-5 ਕਿੱਲੇ ਹੋਰ ਲਾ ਦਿਓ, ਹੈ ਕਿ ਨਹੀਂ?
ਉਹ ਯਾ ਸਭ ਲਾ ਦੇਣੇ ਉਹਨਾਂ ਨੇ,
ਮਾ ਜੇ ਤੁਸੀਂ ਨਾ ਵਿਹਲੇ ਹੋਏ ਫਿਰ ਰਹਿਣ ਦਿਓ।
ਉਹ ਲਾ ਦੇਣੇ, ਉਹਦਾ ਕਾਲੇ ਦਾ ਕੱਦੂ ਦੇਣਾ, ਉਹ ਵੀ ਲਾ ਦੇਣ ਚਾਹੇ।
ਲਾ ਦੇਣੇ ਯਾਰ, 2 ਦਿਨ
ਲਾ ਦੇਣੇ ਉਹਨਾਂ ਨੇ, ਲਾ ਦੇਣੇ।
ਆਹੋ, ਹੋਰ ਕਿਆ।
ਮਾ ਲਾ ਦਿੰਦੇ ਆ 5 ਕਿੱਲੇ ਇਹ, ਡੇਢ ਦਿਹਾੜੀ ਮਾ 5 ਕਿੱਲੇ ਲਾ ਦਿੰਦੇ ਪਨੀਰੀ ਪੱਟ ਕੇ।
ਠੀਕ ਹੈ, ਠੀਕ ਹੈ, ਉਹਨੂੰ ਲਾ ਦੇਣੇ। ਕਹਿ ਕਾਹਲੀ ਨਾ ਕਰ, ਫਿਰ ਇੱਕ ਅੱਧਾ
ਮੈਂ ਤੁਹਾਨੂੰ 4-5 ਬਣਦੇ ਹੀ ਆ।
ਹਾਂ, ਕਿਉਂਕਿ ਦੇਖ ਫੇਰ ਤਾਂ ਤੈਨੂੰ ਖੜਨਾ ਪੈਣਾ ਹੁਣ ਜਦ
ਦਿਨ ਖੜਨਾ ਪੈਣਾ। ਹਾਂ ਹਾਂ
ਕਹਿ ਤਾਂ ਦਿੱਤੇ ਯਾਰ ਉਹਨੂੰ ਹੁਣ ਮੈਂ।
ਪਹਿਲਾਂ ਦਾ ਕੰਮ ਆ।
ਯਾਰ, ਅਸੀਂ ਰੋਕ ਗਏ ਬਾਈ, 5 ਦਿਨ ਰੁਕ ਗਏ ਅਸੀਂ। ਨਹੀਂ ਸਾਨੂੰ ਕਹਿੰਦੇ ਪਾਣੀ ਛੱਡ ਦੋ, ਮੈਂ ਨਹੀਂ ਛੱਡਣਾ, ਤੁਸੀਂ ਨਹੀਂ ਲਾ ਦੋ। ਹਾਂ,
ਤੇਰੇ ਤਾਂ ਚੱਲ ਕੋਈ ਚੱਕਰ ਨਹੀਂ ਹੈਗਾ, ਇੰਨਾ ਜ਼ਿਆਦਾ ਹੈ ਨਹੀਂ ਜਗ੍ਹਾ, ਨਿਬੜ ਲਿਆ
ਮੇਰੇ ਤਾਂ ਨਿਬੜ ਲਿਆ ਜਿਹੜਾ ਮੇਨ ਨਿਬੜ
ਸਾਡਾ
ਹੁਣ।
ਲਿਆ।
ਹੁਣ ਨੇੜੇ ਨੇੜੇ ਹੀ ਆ ਗਿਆ ਵਾ ਕੰਮ, ਨੇੜੇ ਹੀ ਆ, ਬਸ ਇੱਕ ਦਿਨ ਦਾ ਕੰਮ ਆ ਇਹ।
ਆ ਵੀ ਨੇੜੇ, ਉਧਰ ਵੀ ਨੇੜੇ ਹੀ ਆ। ਉੱਥੇ ਮੰਡ ਔਖਾ ਤਾ, ਉਹ ਮੰਡ ਵੀ ਤੁਸੀਂ 5 ਦਿਨ ਕੱਦੂ ਰੱਖਿਆ ਹੀ ਐ ਤਾਂ।
ਹੋਰ ਕਿਆ, ਉੱਥੇ ਔਖਾ ਦਾ। ਹਾਂ,
ਉਹ ਪਨੀਰੀ ਹੁਣ ਲਾ ਦੇਣੀ ਬਾਈ ਇੱਕ ਅੱਧੇ ਦਿਨ ਨੂੰ।
ਲਾ ਕੇ ਟਾਇਲ ਇੱਟ
ਟਾਇਲ ਇੱਟ ਥੋੜ੍ਹਾ ਉਹਦੀ ਟਾਇਲ ਆ, ਲੱਗੇ ਵੇ ਲਾਉਣ ਹਲੇ।
ਨਾ, ਟਾਇਲ ਟਾਇਲ ਆ ਉਹ। ਹਾਂ,
ਕੋਠੇ 'ਤੇ ਲਵਾਈ ਬਾਈ ਉੱਪਰ
ਕਹਿੰਦਾ ਥੱਲੇ ਹੀ ਲਾਈ ਥੋੜੀ ਜਿਹੀ
ਲੋਕ ਕਿ ਟਾਇਲ?
ਟਾਇਲ। ਟਾਇਲ ਥੋੜੀ ਜਿਹੀ ਪਈ ਤੀ ਮੇਰੇ ਕੋਲ ਪਹਿਲਾਂ ਦੀ ਲਿਆਂਦੀ, ਬਾਦਰੇ ਜੇ ਥੱਲੇ ਜੇ ਲਵਾਈ ਆ।
ਟਾਇਲ ਉਹਦੇ ਥੱਲੇ ਛਿੱਜੇ ਦੇ ਬਾਦਰ ਦੇ ਥੱਲੇ।
ਬਾਕੀ ਹੁਣ ਲੋਕ
ਟਾਇਲ ਦੂਈ ਟਾਇਲ ਜਿਹੜੀ ਕੰਧ 'ਤੇ ਲੱਗਦੀ ਆ, ਉਹ ਤਾਂ ਹੀ ਤੇਰੇ ਮਸ਼ੀਨ 'ਚ ਚੱਲਦੀ ਸੀ।
ਹਾਂ ਉਹੀ
ਮੈਂ ਪਤਾ ਨਹੀਂ ਕਿਆ ਕਰਨ ਲੱਗਿਆ ਵਾ ਇਹ।
ਬਾਈ ਪੰਮਾ ਇਹ
ਬਾਕੀ ਇਹ ਉਹ ਕਰਦਾ ਲੈ ਕੇ ਆਉਂਦੇ ਆ ਟਾਇਲਟ, ਹੁਣ ਦੇਖਦੇ ਆ।
ਪੰਮਾ ਹੁਣ ਕੱਢਣ ਲੱਗਾ ਗੰਨੇ ਦੇ ਪੈਸੇ, ਅੱਜ ਤਾਂ ਖਾ ਕੇ ਰਾਤ ਹੀ ਨਾ।
ਲੈ
ਦੇਖ ਲੈ ਗੱਲਾਂ ਸੁਣ ਲੈ ਬੱਬੇ ਦੀਆਂ ਹੈਂ।
ਗੱਲਾਂ ਆਉਂਦੀਆਂ ਬਾਈ ਗੱਲਾਂ ਇਹਨੂੰ।
ਫਿਰ ਤਾਂ ਆਲੀ ਪੇਮੈਂਟ ਸਾਰੀ ਕਰਾਂਦੀ ਆ।
ਪੇਮੈਂਟ ਸਾਰੀ ਆਲੀ
ਮੈਂ ਵੀ ਕੱਲ੍ਹ ਨੂੰ ਜਾਣਾ ਯਾਰ,
ਅੱਜ ਚੀਨੀ ਮਿਲਣੀ ਦੀ ਜਿਹੜਾ ਰਹਿਣ ਤੇ
ਆਪਾਂ ਤਾਂ ਚੱਲ ਲਿਆਏ ਤਾਂ ਇੱਕ ਤਾਂ ਥੋੜੀ ਹੋਈ ਆ ਹੁਣ।
ਲੈ, ਜਿਹੜਾ ਰਹਿਣ ਤੇ ਉਹਨਾਂ ਨੂੰ ਕਹਿੰਦਾ ਅੱਧਾ ਦੇ ਦੇ ਬਸ।
ਬਾਕੀ ਤੇਰਾ ਉਹ ਰਹਿ ਗਈ ਕਟੌਤੀ ਰਹਿ ਗਈ,
ਮੈਂ ਵੀ ਯਾਰ ਕੱਲ੍ਹ ਨੂੰ ਪੈਸੇ ਦੇਣੇ ਲਿਆ ਕੇ ਕਢਾ ਕੇ ਯਾਰ।
ਕਟੌਤੀ ਆ ਜਾਣੀ 5 7 10 ਹਜ਼ਾਰ ਰੁਪਏ ਤੋਂ ਉੱਪਰ ਹੋਣੀ।
ਕੱਲ੍ਹ ਨੂੰ ਕੀ ਕਰਨਾ ਤਾਂ ਚੱਲ ਰੋਪੜ ਜਾਈ ਕੱਲ੍ਹ ਨੂੰ ਯਾਰ ਬੈਂਕ ਮਾ ਪੈਸੇ ਕਢਾ ਲਈਏ ਜਿਹੜੇ ਪਏ ਆ।
ਕਿਆ ਕਰਨਾ ਆਹੀ ਨਹੀਂ ਨਿਬੜਦਾ ਉਰੇ। ਕੱਲ੍ਹ ਨੂੰ ਵੀ ਇਹਨਾਂ ਨੇ ਉਰੀ ਲੱਗੇ ਰਹਿਣਾ, ਪਰਸੋਂ ਨੂੰ ਆ ਬੁੱਧਵਾਰ ਆ।
ਉਹਨਾਂ ਨੇ ਪਰਚੀ ਕਰੀ ਵੀ ਯਾਰ ਦੱਲੀ ਇਹਨਾਂ ਨੇ, ਮੈਂ ਦੇ ਦੇਵਾਂ ਕਢਾ ਕੇ, ਮੇਰਾ ਟਾਈਮ ਹੀ ਨਹੀਂ ਲੱਗਦਾ। ਪਏ ਆਏ ਹੋਏ ਉਹਨਾਂ ਦੇ ਪੈਸੇ ਆ।
ਚਲ ਹੋ 2-4 ਦਿਨ ਹੋਰ ਰੁਕ ਜਾਣ ਦੇ ਫਿਰ ਹਾਲੇ ਕਾ
ਦੱਲੀ ਨੂੰ ਕਿਹਾ ਮੈਂ ਉਹ ਤੇਰੇ ਪੈਸੇ ਦੇਣ, ਉਹ ਮੈਂ ਤੇ ਮੰਗੇ ਆ, ਉਹ ਮੈਂ ਨਹੀਂ ਮੰਗੇ ਸਾਲਾ, ਮੈਂ ਦੇਣੇ ਤਾਂ ਹੈਗੇ ਹੀ ਆ ਹੁਣ।
ਕਹਿੰਦੇ ਖਾ ਕੇ ਫੇਰ।
ਮੈਂ ਜੇ ਖਾ ਕੇ ਤਾਂ ਮੰਗਣਾ ਤਾਂ ਮੇਰੇ ਕੋਲ ਹੋਣੇ ਨਹੀਂ।
ਦੁਪਹਿਰੇ ਮੈਨੂੰ ਫੋਨ ਕਰੀ ਜਾਵੇ ਜਾਂ ਮੈਂ ਗਿਆ ਕਹਾ ਮੌਜ ਦਾ ਕੁਰਸੀ 'ਤੇ ਬੈਠਾ ਆਰਸ਼ੀ ਵੀ ਰੇਰ ਕਰਾ ਮਾਰੇ। ਮੈਂ ਤੂੰ ਸਿਕਿਉਰਿਟੀ ਗਾਰਡ ਕਰਨ ਲੱਗਿਆ ਵਾ ਵੀ ਵੱਧ ਘੱਟ ਤਾਂ ਹੀ ਟਾਈਮ ਲਾਉਂਦਾ, ਕੁਰਸੀ ਦਾ ਹੀ ਬੈਠਾ ਇਹਦੇ ਕੋਲ।
ਆ
ਹਟਿਆ ਨਹੀਂ ਹੈਗਾ। ਜੱਸਾ ਕਹਿੰਦਾ ਠੀਕ ਆ ਖੇਤ ਵੀ ਕੋਈ ਲੋੜ ਨਹੀਂ ਹੈਗੀ ਮਾਰਨੇ ਦੀ। ਨਹੀਂ ਕਹਿੰਦਾ ਮਰਾਉਣਾ ਹੀ ਮਰਾਉਣਾ ਕੁਛ ਹੋ ਜਾਵੇ। ਜੱਸਾ ਕਹਿੰਦਾ ਮਰਾ ਲੈ ਜਿਹੜਾ ਕੋਈ ਮਰਜ਼ੀ ਕਰ।
ਉਰਲੇ ਨੂੰ ਹਜੇ ਲੋੜ ਤੀ ਉਹਨੂੰ, ਜਿਹੜਾ ਉਹਨੇ ਕੱਦੂ ਕਰਿਆ ਵਾ।
ਹਾਂ, ਉਹ ਵੀ ਬਾਈ ਹੈਗਾ ਤਾਂ ਊਂ ਚੱਕ ਲੱਗਿਆ ਤਾਂ ਘੰਟਾ ਕਿ ਉਹਦੇ, ਮੈਂ ਕਿਹਾ 6 ਵਿੱਘੇ ਜਗ੍ਹਾ ਤੇ ਗੇੜ ਹੋਣਾ ਉਹ।
6 ਵਿੱਘੇ ਦੇ ਉੱਪਰ ਆ, ਉਹ ਐਂ ਹੋ ਜਾਂਦਾ ਨਾ ਫਿਰ।
ਘੰਟਾ ਲੱਗਿਆ ਦੇ ਲਾ ਪੂਰਾ।
ਉਹ ਫਿਰ ਉਹ ਖੇਤ ਬੜਾ ਇੱਕ ਤਾਂ, ਇੱਕ ਖੇਤ ਪੱਧਰਾ ਜੀ ਤਾਂ ਬਹੁਤਾ ਉੱਚਾ
ਜੇ ਇਹ ਖੇਤ ਨਾ ਖਰਾਬ ਹੋਵੇ ਫੇਰ ਘੰਟਾ ਕੁ ਲੱਗਦਾ ਨਹੀਂ, 2 ਵਿੱਘੇ ਪਰ 3 ਘੰਟੇ 2.5 ਲੱਗ ਲੈਂਦੇ ਆ।
ਲੱਗ ਲੈਂਦੇ ਆ, ਖਰਾਬ ਆ।
ਹਾਂ, ਜੇ ਉੱਚਾ ਨੀਵਾਂ ਹੋਵੇ ਫਿਰ ਲੱਗ ਜਾਂਦਾ।
ਭੈਣੀ ਵਾਲਿਆਂ ਨੇ ਕਰਿਆ ਬਹੁਤ ਖਰਾਬ ਤਾਂ। ਉਹਨਾਂ ਦੇ ਤੇਰੇ ਟੈਂਕੀ ਦੇ ਉਹਨਾਂ ਜੀ ਨੂੰ ਹੈ। ਉਹਨਾਂ ਦੇ ਤੂੰ ਇੱਕ ਪਾਸੇ ਤਾਂ ਪੂਰਾ ਲੱਗ ਜਾ, ਕਰਾਹ ਉੱਪਰ ਜਾ ਕੇ ਜੇ ਕਰੇ ਇੰਨਾ, ਇੱਕ ਪਾਸੇ ਘੁੱਜੇ ਕਰੇ ਜਾ ਕੇ।
ਉਹ ਫਿਰ ਇਹ ਲੈਵਲ ਜ਼ੀਰੋ ਦਾ ਹੀ ਤਾਂ ਫਰਕ ਹੈ ਯਾਰ। ਮੈਂ ਤਾਂ ਦੇਖ ਲਿਆ ਵੀ ਲੋਟ ਆ ਕੰਮ ਜ਼ੀਰੋ ਲੈਵਲ ਵਾਲਾ, ਹਰੇਕ ਚੀਜ਼ ਚ ਕਰਾਓ ਇਹਨੂੰ। ਪਾਣੀ ਦੀ ਸਭ ਤੋਂ ਜ਼ਿਆਦਾ ਬਚਤ ਆ।
ਹੋਰ ਐਂ ਕਰਕੇ ਇਹਨੂੰ ਐ ਲੋਟ ਪਾ ਦੇ ਹੱਥ ਵੀ ਸਾਰਾ ਹੀ। ਉਹ ਵੀ ਪਾ ਦੇ, ਉਹ ਤੂੰ ਤਾਂ ਛੱਡ ਦੀ, ਤੂੰ ਉਹਨੂੰ ਕੱਲ ਨੂੰ ਚੜਾਉਂਦੇ ਉੱਪਰ ਸਿਰੇ।
ਐ ਪੱਧਰ ਤੇ ਰੱਖ ਲਾ, ਫਾਂਟ ਵਧੀਆ ਬਣਾ
ਹੁਣ ਛੋਟ ਇਹਦੇ ਬਾਅਦ ਹੁਣ ਐ ਲੋਟ ਧਰ ਲੈ ਇਹਨੂੰ। ਸਾਰੇ ਮੈਂ ਘੁਮਾ ਦੀ ਹੁਣ।
ਮੈਂ ਸਾਰੇ ਤੇ ਘੁੰਮਦਾ ਹੁਣ।
ਹਾਂ, ਹਾਂ, ਹੁਣ ਨਾ ਛੱਡੀ।
ਇਹ ਚ ਥੋੜੋ ਘੁਮਾਉਣਾ ਹੋਰ।
ਆ ਉੱਥੇ ਵੀ ਲਾ ਦੇ ਫਾਂਟ ਕਿਸੇ ਬੈਗ ਆਏ ਲਾ ਕੇ। ਹਾਂ, ਲਾ ਉਹ ਖੁੰਝਾ।
ਡੋਲ ਜੀ ਚੱਕ ਦੇ।
ਉਹ ਤਾਂ ਉਹ ਆ ਯਾਰ।
ਖਾਲ ਹੈ।
ਖਾਲ ਹੈ।
ਆਹ ਚੱਕ ਦੇ ਇੱਧਰਲੀ। ਹੁਣ ਜੇ ਪੱਟਣੀ
ਆਹੋ, ਐਂ ਜੇ ਚੱਕ ਦੀ, ਇੱਕ ਗੇੜਾ ਲਾਉਣਾ ਨਾ, ਅਗਲੇ ਵਾਲੇ ਨੂੰ ਲਾ ਦੀ, ਇੱਕ ਚੱਕ ਕੇ ਦੇਈਂ ਡੋਲ ਜੀ।
ਉਹ ਕਰ ਫਿਰ ਉਹਦੇ ਵਿੱਚ ਰੱਸੀ ਪਈ ਆ, ਰੱਸੀ ਚੱਕ ਦੇ।
ਆਓ ਪਰ।
ਮੈਂ ਬਣਾ ਦੇ ਵਧੀਆ।
ਬਣਾ ਦੇ
ਦੇਖੋ ਜੀ, ਰੂਟਾਵੀਟਰ ਬਹੁਤ ਟੌਪ ਦਾ ਚੱਲਦਾ ਪੰਮੇ।
ਮੈਂ ਕਿਹਾ ਤੂੰ ਮਾੜਾ ਗਿਆ ਇਹਨੂੰ ਤੇਰਾ ਨੂੰ।
ਨਹੀਂ, ਉਹ ਗੱਲ ਹੈ ਸਾਲੀ, ਫਰਕ ਹੈ। ਆ ਹੁਣ ਮਲਾਈ ਘੱਟ ਕਰੀ ਹੋਈ, ਇੱਕ ਫਾਂਟ ਜੇ ਹੋਰ ਘੁਮਾ ਸੀ ਉਰੇ ਮੈਂ।
ਨਹੀਂ, ਮਲਾਈ ਦਾ ਤੇ ਮਲਾਈ ਕਾ ਨਹੀਂ ਤੇਰੇ ਟਰੈਕਟਰ ਦੀ ਜਾਨ ਨੇ।
ਹਾਂ।
ਐਂ ਆ ਫਿਰ,
ਮਲਾਈ ਕਾ ਨਹੀਂ ਟਰੈਕਟਰ ਦੀ ਜਾਨ ਨੇ।
ਮਾੜਾ ਲਾ ਲਾ, ਮੈਂ
ਉਹ ਘੁਮਾਉਣ ਨੂੰ ਤਾਂ ਮੈਂ ਵੀ ਘੁਮਾਈ ਜਾਊਂਗਾ ਇਹਨੂੰ ਮਹਿੰਦਰਾ ਮਗਰ ਪਾ ਕੇ।
ਨਹੀਂ ਭਰਦਾ, ਤੇਲ ਪੀਂਦਾ ਏ।
ਘੁਮਾਉਣ ਨੂੰ ਤਾਂ ਮੈਂ ਵੀ ਘੁਮਾਈ ਜਾਊਂਗਾ ਇਹਨੂੰ ਮਹਿੰਦਰਾ ਮਗਰ ਪਾ ਕੇ, ਪਰ ਮਲਾਈ ਤਾਂ ਇਹਨੇ ਬਣਾਉਣੀ ਆ ਜਿਹੜੀ ਜਾਨ ਆ। ਮਲਾਈ ਦੀ ਗੱਲ ਵੱਖਰੀ ਆ।
ਜਿਹੜਾ ਘੁੱਟ ਵੀ ਭਰਦਾ।
ਰੋਟਾਵੇਟਰ ਆਪਣੀ ਜਗ੍ਹਾ। ਜਿਹੜਾ ਘੁੱਟ ਭਰਦਾ ਹੈ।
ਘੁੱਟ ਵੀ ਭਰਦਾ।
ਅੱਜ ਨਿੰਮੇ ਰਾਹੀਂ ਲੈ ਗਏ ਰੋਟਾਵੇਟਰ।
ਹਾਂ।
ਹਾਂ, ਲੈ ਗਏ ਤੇ ਜਦ।
ਉਹ ਬਹੁਤ ਦੁਖੀ ਹੋਏ।
ਮਹਿਕ ਨੂੰ ਕਹਿੰਦੇ, ਮਹਿਕ ਤੇ ਪਵਾ ਲਈ ਸ਼ਾਫਟ।
ਹਾਂ।
ਮਹਿਕ ਤੇ ਤਾਂ ਜੇ ਰੋਟਾਵੇਟਰ ਪਵਾ ਲਾ ਤਾਂ ਉਂਗਲੀ ਦੇ ਲਵੇ ਵਿੱਚ।
ਹਾਂ।
ਤਿੰਨ ਗੱਲਾਂ ਸ਼ਾਫਟ ਖੁੱਲ ਲਈ।
ਹਾਂ।
ਕਹਿੰਦਾ ਸ਼ਾਫਟ ਖਰਾਬ ਹੈ, ਲੌਕ ਨਹੀਂ ਲਾਇਆ।
ਹਾਂ।
ਉਹ ਤੋਂ ਬਾਅਦ ਜਦ ਮੈਂ ਗਿਆ, ਸ਼ਾਫਟ ਲੱਭਣ ਲੱਗੇ ਵੇ।
ਹਾਂ।
ਸ਼ਾਫਟ ਵਿੱਚ ਚੜ ਗਈ ਉਹਦੇ। ਵਿੱਚ ਚੜ ਗਈ।
ਹਾਂ।
ਚਾਰ ਗੇਲਾਂ ਤਾਂ ਖੁੱਲ ਲਈ। ਕਸ਼ਮੀਰੀ ਬਾਈ ਕਹਿੰਦਾ ਮੈਂ ਤੰਗ ਆਇਆ ਵਾ, ਕਹਿੰਦਾ ਖੁੱਲਦੀ ਬਹੁਤ ਹੈ।
ਹਾਂ।
ਮੈਂ ਕਿਹਾ ਸਾਲੇ ਬਾਈ ਵੀ 6-7 ਕਿੱਲੇ ਸਾਡੇ ਕੋਲ ਖੁੱਲੀ ਨਹੀਂ।
ਲੌਕ ਨਹੀਂ।
ਮੈਂ ਹਮਨੇ ਪਾਈ ਤਾਂ ਪਿੱਛੇ ਜੇ ਫਸਾ ਕੇ ਕਹਿੰਦਾ ਚਾਚੇ ਤੋਰ ਲਾ, ਮੈਂ ਇਹਦੇ ਲੌਕ ਤਾਂ ਲਾ ਲੈ। ਪਰ ਜਦ ਨੂੰ ਲੌਕ ਵਿੰਗੇ ਹੋ ਗਏ ਤੇ ਉਹ ਖੁੱਲ ਗਈ ਨਾ ਦੋ ਤਿੰਨ ਗੇਲਾਂ। ਨਿਆਣਿਆਂ ਨੂੰ ਪਤਾ ਨਹੀਂ ਲੱਗਦਾ। ਉਹ ਕੱਪ ਜਿਹਾ ਵੀ ਟੁੱਟ ਗਿਆ ਵਿੱਚ ਆ ਕੇ, ਵਿੱਚ ਫਸ ਗਈ, ਲੱਭਦੇ ਫਿਰੀ ਗਏ। ਮੈਂ ਸਾਲੀ ਸ਼ਾਫਟ ਵੀ ਨਹੀਂ ਖੋਲ ਸਕਦੀ। ਜਦ ਦੇਖੀ ਉਹ ਵਿੱਚ ਚੜੀ ਵੀ।
ਹੋ ਜਾਂਦਾ।
ਨਿਆਣਿਆਂ ਨੂੰ ਪਤਾ ਨਹੀਂ ਲੱਗਦਾ ਹੈਗਾ।
ਪਾਉਣੇ ਵਾਲੇ ਵੀ ਤਾਂ ਦੋਏ ਉਹੀ ਤੇ, ਤੂੰ ਵੀ ਤਾਂ ਉੱਥੇ ਬੈਠਾ ਰਿਹਾ।
ਵਿੱਕੀ ਸੜਕ ਪਰ ਮੈਨੂੰ ਕਹਿੰਦਾ,
ਬੈਠਾ ਪਤਾ ਕਿਆ ਕਹੀ ਜਾਵੇ? ਪਾ ਦੋ, ਅਮਨਾ ਨੂੰ ਦੋਏ ਲੱਗੇ ਵੇ ਪਾਉਣ।
ਮੈਂ ਤੈਨੂੰ ਜਦੋਂ ਕਿਹਾ।
ਕਹਿੰਦਾ ਇਹਨਾਂ ਤੇ ਦੋਵਾਂ ਨੇ, ਕਹਿੰਦਾ ਦੇਖੀ ਕੁਛ ਨਾ ਕੁਛ ਕਰ ਦੇਣਾ। ਆਪੇ ਕਹੀ ਜਾਵੇ ਮੈਨੂੰ ਬੈਠਾ ਕੋਲ।
ਲੌਕ ਤਾਂ ਅੱਗੇ ਜ਼ਰੂਰੀ ਹੈ ਬਾਈ।
ਲੌਕ ਜ਼ਰੂਰੀ ਹੈ।
ਲੌਕ ਜਗ੍ਹਾ ਜ਼ਰੂਰੀ ਹੈ।
ਉਹ ਸ਼ਾਫਟ ਦਾ ਤਾਂ
ਆਪੇ ਮੈਨੂੰ ਕਹੀ ਜਾਵੇ, ਕਹਿੰਦਾ ਦੋਏ ਇੱਕ ਤੇ ਇੱਕ ਆ ਇਹ। ਉਹੀ ਕੰਮ ਹੋ ਗਿਆ।
ਜਿਹੜੇ ਲੌਕ ਹੈ ਨਾ, ਦੇਖ ਅੰਦਰ ਸੀਲ ਵੀ ਡਾ ਸਕਦੇ ਟਰੈਕਟਰ ਦੀ।
ਹਾਂ, ਹਾਂ।
ਉਹ ਲੌਕ ਇਹੀ ਕੰਮ ਖਾਤਰ ਵੀ ਬਾਹਰ ਵੀ ਨਾ ਜਾਵੇ, ਅੰਦਰ ਵੀ ਨਾ ਜਾਵੇ। ਜੇ ਹੁਣ ਗਾਹਾਂ ਲੱਗ ਗਈ, ਉਹਨੇ ਗਰਮ ਕਰਕੇ ਸੀਲ ਸੂਲ
ਹਰਦੇਵ ਬਾਈ ਕਹੀ ਗਿਆ, ਕਹਿੰਦਾ ਕੋਈ ਚੱਕਰ ਹੈ ਖੁੱਲਦਾ। ਮੈਂ ਯਾਰ ਸ਼ਾਫਟ ਖੁੱਲਣੀ ਨਹੀਂ ਚਾਹੀਦੀ ਇੱਕ।
ਆਹੋ, ਜੇ ਲੌਕ ਲਾ ਕੇ ਫਿਰ ਮਤਲਬ ਨਹੀਂ। ਲੌਕ ਇਹੀ ਕੰਮ ਖਾਤਰ ਹੈ।
ਚੱਲ ਹੋ ਜਾਂਦਾ, ਕੋਈ ਨਹੀਂ।
ਬਾਹਰੇ ਫਿਰ। ਬਾਹਰੇ, ਬਾਹਰੇ ਲਫਾਫਾ ਲਾ ਕੇ ਆਉਣਾ। ਕੱਲ ਨੂੰ।
ਅੰਮਾ ਆਏ ਨਾ ਬੰਦੇ ਲੱਥੇ ਨੂੰ। ਆਇਆ, ਆਇਆ। ਇਹ ਗੇਰ ਬੜਾ ਪੈ ਰਿਹਾ, ਬੜਾ ਬੜਾ ਮੈਂ ਕਿਹਾ ਹੋਰ ਕੀ ਆਈ।
ਭਾਗਾਂ ਚ ਤੀਆਂ ਚਾਰ ਕਿੱਲੀਆਂ ਅੱਜ।
ਹੈਂ?
ਭਾਗਾਂ ਚ ਤੀਆਂ ਪੱਟਣੀਆਂ ਅੱਜ ਕਾਲੇ ਦੇ।
ਕਾਲੇ ਦੇ?
ਪੱਟ ਲਏ
ਮੁੜ ਕੇ ਲਾਉਣੇ ਹੋਣੇ ਮਾੜੇ ਮੋਟੇ। ਹੈ ਵੀ ਕੁਛ ਨਹੀਂ ਤਾਂ ਮਾਰ ਜੇ ਮੀਂਹ ਪੈ ਗਿਆ, ਉੱਪਰ ਸਲਿੱਪ ਕੱਢੀ ਜਾਂਦਾ ਪਨੀਰੀ ਵਾਲੇ ਟਰੈਕਟਰ।
ਲਾ ਕੇ ਪਟਾਤੀ ਉਹਨੇ ਅੱਜ।
ਤੁਰਦਾ ਨਹੀਂ ਟਰੈਕਟਰ, ਬਹੁਤ ਔਖਾ ਤੁਰਦਾ ਪਨੀਰੀ ਵਾਲੇ ਚ। ਉਹ ਤਾਂ ਹੈ ਹੋਊਗਾ। ਹੁਣ ਮੈਂ ਕਿਹਾ ਤੂੰ ਜਿਹੜਾ ਸੁੱਕਾ ਬੱਤ ਦੀ ਗੈਲ ਦੀ ਗੱਲ ਉਹਨੂੰ ਬਾਈ ਆ।
ਨਹੀਂ ਸੀ ਕੋਈ ਛੱਡਤੀ।
ਬਾਤੀ।
ਬਾਦੇ, ਬਾਦੇ। ਅੱਗੇ ਨੂੰ ਹੱਥ ਮੈਂ ਕਿਹਾ ਉਰੀ ਕਿਹੜਾ ਤਾਂ ਦੇਖ ਲਾ। ਆਪ ਹੀ ਹੈ ਉਹਨੂੰ।
ਜਿਹੜੀ ਪਰਸੋਂ ਸਪਰੇਅ ਕਰੀ ਦਾ, ਫੂਕਦਾ ਕੱਖ ਕੁੱਖ ਦੇ।
ਫੂਕਣਾ ਹੀ ਆ।
ਆਹ ਨਹੀਂ ਫੂਕ ਹੋਈ ਜੇ ਬੂਟੀ, ਇਹਦੇ ਨਾਲੇ ਮਾਰੀ, ਇਹਨੂੰ ਧੁੱਪ ਨਹੀਂ ਲੱਗਦੀ।
ਨਹੀਂ, ਨਹੀਂ, ਇਹਦੇ ਤੇ ਵੱਜੀ ਨਹੀਂ ਹੈਗੀ।
ਵੱਜੀ ਵੀ ਹੈ, ਧੁੱਪ ਨਹੀਂ ਮੈਂ ਮਾਰੀ ਹੈ।
ਕਿਹਨੇ ਮਾਰੀ ਸਪਰੇਅ, ਕਿਹਨੇ ਮਾਰੀ ਸੀ? ਫੇਰ ਵੱਜ ਗਈ ਬਾਈ, ਜਿਕਣਾ ਨੇ ਬਾਜਰੇ ਪਾ ਮਾਰੀ।
ਲੈ ਲੋਕਾਂ ਦਾ ਬਾਜਰਾ ਫੂਸਾ ਦੇਖ ਵਾਲਾ ਕੱਖ ਨਹੀਂ ਲੜੂਗਾ।
ਇਹੀ ਕੁਝ ਹੁੰਦਾ। ਇਹਦੇ ਪਾ
ਆਹ ਥੱਲੇ ਥਾਈਂ ਮਾਰੀ।
ਧੁੱਪ ਨਹੀਂ ਆਉਂਦੀ।
ਪਤਾ ਕਿਆ ਹੈ?
ਧੁੱਪ ਨਹੀਂ ਆਉਂਦੀ।
ਮਾਰੀ ਮੈਂ ਥੱਲੇ ਥਾਈਂ ਆ, ਧੁੱਪ ਨਹੀਂ ਆਉਂਦੀ ਉਰੇ।
ਇਹਦੇ ਪਰ ਵੱਜੀ ਨਹੀਂ ਬਾਈ, ਇਹਦੇ ਪਰ ਵੱਜੀ ਵੀ ਆ, ਦੇਖ। ਉਹ ਦੇਖ, ਇਹਦੇ ਪਰ ਵੱਜੀ ਵੀ ਨਹੀਂ ਹੈਗੀ।
ਉਹ ਧੁੱਪ ਦੇ ਮਾਰ ਮਰੇ ਤੇ ਪਤਾ ਲੱਗੂਗਾ।
ਇਹਦੇ ਵੱਜੀ ਨਹੀਂ ਹੈਗੀ, ਧੁੱਪਾਂ ਪੈਂਦੀ ਹੈ, ਪੈਂਦੀ ਕਾਹਤੇ ਨਹੀਂ ਆਈ ਦੀ। ਆ ਦੇਖ, ਉਹ ਦੇਖ, ਉਹ ਮਾਰਤਾ ਸਾਰਾ ਹੀ।
ਹਾਂ।
ਇੱਥੇ ਵੱਜੀ ਉਹ ਨਹੀਂ ਦਿੱਤੀ।
ਉਰੇ ਧੁੱਪ ਨਹੀਂ ਆਉਂਦੀ ਮੰਮੀ। ਆਹ ਸੂਰਜ ਥੋੜੀ, ਆਹ ਸੂਰਜ ਆ ਗਿਆ।
ਆਹੋ, ਫੇਰ ਵੀ ਚੜ੍ਹਦੀ ਤਾਂ ਪੈਂਦੀ ਹੋ ਚਾਹੇ 10-20 ਮਿੰਟ ਦੀ।
ਆਹ ਬਥੇਰਾ ਮਾਰਿਆ, ਮਾਰੀ ਹੈ।
ਉਹ ਮਾਰਤਾ ਸਾਰਾ ਹੀ। ਫੇਰ ਉਹ ਕਿੰਨੀ ਛਾਵਾਂ ਚ?
ਉਹ ਤਾਂ ਆਮਨਾ ਕਰ ਗਿਆ ਬਾਈ।
ਕਿਹੜੀ?
ਆਹ। ਕਾਦ ਕਰੀ ਆ?
ਪਰਸੋਂ ਕਰੀ ਉਹਨੇ।
ਫਿਰ ਇਹਨੇ ਮਾਰਨਾ ਆ ਜਾਂ ਇਹਨੇ ਪਰਸੋਂ ਕਰੀ, ਉਹਨੇ ਕੱਲ ਮੈਂ ਮਾਰ
ਪਰਸੋਂ ਆਮਨਾ ਕਰ ਗਿਆ।
ਕੱਲ ਕਰੀ ਮੈਂ।
ਚੱਲ ਕੱਲ ਦਾ ਦਿਨ ਹੋਰ ਦੇਖੋ ਜੇ।
ਕਿਆ ਕਰੀ ਜਾਂਦਾ ਹੁਣ?
ਘੁੰਮਦਾ ਫਿਰਦਾ, ਹੋਰ ਕਿਆ ਕਰਦਾ?
ਮਾੜਾ ਜਾਏ ਜੀ ਅਸੀਂ ਕਾਲੇ ਪਾ ਭਈਆਂ ਕੋਲ।
ਠੀਕ ਆ, ਆ ਗਏ।
ਆ ਲਾ ਦੇ ਗੇੜਾ।